ਇਹ ਕੰਟੋਨਮੈਂਟ ਕੋਈ ਬਿੱਲ ਨਹੀਂ, ਕੰਟੋਨਮੈਂਟ ਬੋਰਡ ਵੱਲੋਂ ਨਾ ਇੱਕ ਸਾਡੀ ਇੱਕ ਈਦਗਾਹ ਹੈਗੀ ਹੈ, ਕੰਟੋਨਮੈਂਟ ਬੋਰਡ ਦੇ ਅੰਦਰ ਆਉਂਦੀ ਹੈ ਤੇ 1905 ਤੋਂ ਲੈ ਕੇ ਹੁਣ ਤੱਕ ਉੱਥੇ ਮੁਸਲਿਮ ਭਾਈਚਾਰਾ ਆਪਣੀ ਨਮਾਜ਼ ਅਦਾ ਕਰਦਾ ਹੈ ਤੇ ਕੰਟੀਨਿਊਸਲੀ ਕੋਈ ਦਿੱਕਤ ਨਹੀਂ ਸੀਗੀ। ਪਿਛਲੇ 2021 ਤੋਂ ਲੈ ਕੇ, 20 ਤੋਂ ਲੈ ਕੇ ਕੰਟੋਨਮੈਂਟ ਬੋਰਡ ਦੇ ਵਿੱਚ ਅਸੀਂ ਉਹ ਬਿਲਡਿੰਗ ਪੁਰਾਣੀ ਹੋਣ ਕਰਕੇ ਪਰਮਿਸ਼ਨ ਲੈਣ ਲਈ ਇੱਕ ਸਾਈਟ ਪਲਾਨ ਤੇ ਇੱਕ ਐਪਲੀਕੇਸ਼ਨ ਦਿੱਤੀ ਸੀ। ਹੁਣ ਪਰਸੋਂ ਉਹਨਾਂ ਨੇ ਇੱਕ ਨਵਾਂ ਨੋਟਿਸ ਜਿਹੜਾ ਉੱਥੇ ਲਾਤਾ ਕਿ ਇਹ ਬਿਲਡਿੰਗ ਜਿਹੜੀ ਹੈ ਜਾਂ ਇਹ ਜਿਹੜੀ ਈਦਗਾਹ ਹੈ, ਉਹ ਤੁਹਾਡੀ ਹੈ ਹੀ ਨਹੀਂ। ਟਾਈਟਲ ਸਾਡਾ ਕਲੀਅਰ ਹੈਗਾ, ਰੈਵਨਿਊ ਰਿਕਾਰਡ ਸਾਡੇ ਕੋਲ ਹੈਗਾ, ਸਭ ਕੁਝ ਸਾਡੇ ਕੋਲ ਹੈਗਾ, ਪੋਜੈਸ਼ਨ ਸਾਡੇ ਕੋਲ 1905 ਤੋਂ ਹੈਗਾ, ਕੋਈ ਇਸ਼ੂ ਹੀ ਨਹੀਂ ਹੈਗਾ। ਬਟ ਇਹ ਮੈਨੂੰ ਲੱਗਦਾ ਇੰਟੈਂਸ਼ਨਲੀ ਕੋਈ ਬੜੀ ਜਿਹੜੇ ਹੈ ਇਹਦੇ ਵਿੱਚ ਫੋਰਸਿਸ ਹੈਗੀਆਂ ਕੁਝ ਲੱਗੀਆਂ, ਜੋ ਪੰਜਾਬ ਦਾ ਮਾਹੌਲ 27 ਦੇ ਵਿੱਚ ਜਿਹੜਾ ਪੰਜਾਬ ਦਾ ਖਰਾਬ ਕਰਨਾ ਚਾਹੁੰਦੀਆਂ, ਜਿੱਦਾਂ ਰੈਸਟ ਆਫ ਇੰਡੀਆ ਦੇ ਵਿੱਚ ਦੇਖਦੇ ਹਾਂ ਅਸੀਂ। ਪੰਜਾਬ ਦੇ ਵਿੱਚ 2027 ਦੇ ਵਿੱਚ ਇਲੈਕਸ਼ਨਸ ਹੈਗੀਆਂ ਤੇ ਜਿੱਥੇ ਜਿੱਥੇ ਵੀ ਇਲੈਕਸ਼ਨਸ ਹੁੰਦੀਆਂ, ਉੱਥੇ ਉੱਥੇ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕਰਕੇ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਹੈ ਕਿ ਆਪਣੀ ਗੱਦੀ ਜਿਹੜੀ ਹੈ ਉਹ ਬਚਾ ਲਓ, ਸੱਤਾ ਦੇ ਵਿੱਚ ਆ ਜਾਓ। ਬਟ ਇਹ ਜਿਹੜੀ ਚੀਜ਼ ਹੈ ਡੈਮੋਕ੍ਰੇਸੀ ਲਈ ਤੇ ਦੇਸ਼ ਦੇ ਲਈ ਬੜੀ ਖਤਰਨਾਕ ਹੈ।
ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜਲੰਧਰ ਦੇ ਪ੍ਰੈਸ ਕਲੱਬ ਵਿਖੇ, ਜਿੱਥੇ ਕਿ ਮੁਸਲਿਮ ਭਾਈਚਾਰੇ ਦੇ ਵੱਲੋਂ ਜਿਹੜਾ ਹੈ ਇਹ ਜਿਹੜੀ ਹੈ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਜੋ ਜਲੰਧਰ ਕੈਂਟ ਵਿਖੇ ਜਿਹੜੀ ਈਦਗਾਹ ਹੈ ਉਸ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਇਸ ਨੂੰ ਕਿਹਾ ਜਾ ਰਿਹਾ ਹੈ ਕਿ ਇਹ ਇਸ ਦਾ ਮਾਲਿਕਾਨਾ ਹੱਕ ਇਸ ਈਦਗਾਹ ਦਾ ਨਹੀਂ ਹੈ। ਇਸ ਦੇ ਚਲਦਿਆਂ ਜਿਹੜਾ ਹੈ ਉਹ ਸਿਆਸੀ ਦਬਾਅ ਹੇਠ ਜਾਂ ਫਿਰ ਕਿਸੇ ਹੋਰ ਦੇ ਕਰਕੇ ਇਹ ਜਿਹੜਾ ਕੰਟੋਨਮੈਂਟ ਬੋਰਡ ਹੈ, ਉਸ ਦੇ ਵਿਰੁੱਧ ਜਿਹੜੀ ਜਿਸ ਨੇ ਕਾਰਵਾਈ ਕੀਤੀ ਹੈ, ਉਸ ਦੇ ਵਿਰੋਧ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਇੱਥੇ PC ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਹਾਨੂੰ ਆਓ ਤਸਵੀਰਾਂ ਦਿਖਾਉਂਦੇ ਹਾਂ, ਉਹਨਾਂ ਨਾਲ ਜੋ ਗੱਲਬਾਤ ਹੁੰਦੀ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
First of all, I am very grateful and thankful to all of you. ਇੱਕ ਬਹੁਤ ਹੀ ਸੈਂਸਿਟਿਵ ਜਿਹੜਾ ਮੁੱਦਾ, ਜਿਸ ਮੁੱਦੇ ਉੱਪਰ ਅੱਜ ਅਸੀਂ ਖਾਸ ਕਰ ਤੁਹਾਡੇ ਲੋਕਾਂ ਦਾ ਜਿਹੜਾ ਮੀਡੀਆ ਦਾ ਸਹਾਰਾ ਲੈਣ ਵਾਸਤੇ ਆਏ ਹਾਂ, ਤੁਹਾਡੀ ਮਦਦ ਲੈਣ ਵਾਸਤੇ ਆਏ ਹਾਂ, ਕਿਉਂਕਿ ਇਹ ਮੁੱਦਾ ਇੰਨਾ ਸੈਂਸਿਟਿਵ ਹੈ ਕਿ ਇਹ ਮੁੱਦਾ ਸਾਡੀ ਸਟੇਟ ਨਾਲ ਜੁੜਿਆ ਹੈ, ਸਾਡੀ ਆਪਸੀ ਭਾਈਚਾਰਕ ਸਾਂਝ ਨਾਲ ਜੁੜਿਆ ਹੈ। ਜੋ ਅੱਗ ਜਿਹੜੀ ਹੈ ਅੱਜ ਰੈਸਟ ਆਫ ਇੰਡੀਆ ਦੇ ਵਿੱਚ ਧਰਮ ਦੇ ਨਾਮ ਤੇ ਲੱਗੀ ਹੋਈ ਹੈ, ਇੱਕ ਬੜੀ ਪਲੈਨਿੰਗ ਦੇ ਤਹਿਤ ਉਹ ਅੱਗ ਅੱਜ ਪੰਜਾਬ ਦੇ ਵਿੱਚ ਜਿਹੜੀ ਹੈ ਉਹਨੂੰ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੁੱਦੇ ਰਾਹੀਂ। ਮੈਂ ਇਸ ਮੁੱਦੇ ਤੇ ਬਰੀਫ ਕਰੂੰਗਾ ਸਾਰਾ ਕਿ ਮੁੱਦਾ ਹੈ ਕੀ ਹੈ। ਉਸ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦੀ ਇਸ ਸੈਂਸਿਟਿਵ ਮੁੱਦੇ ਉੱਪਰ ਇੱਕ ਪੋਜ਼ਿਟਿਵ ਜਿਹੜੀ ਹੈ ਉਹ ਮਦਦ ਦੀ ਉਮੀਦ ਰੱਖਦਾ ਕਿ ਤੁਸੀਂ ਇਸ ਮੁੱਦੇ ਉੱਪਰ ਸਾਡੀ ਪੋਜ਼ਿਟਿਵਲੀ ਜਿਹੜਾ ਹੈ ਉਹਨੂੰ ਮਦਦ ਕਰੋਗੇ। ਇੱਕ ਈਦਗਾਹ ਜਿਹੜੀ ਤੁਸੀਂ ਸਾਰੇ ਜਾਣਦੇ ਹੋ, ਜਿਹੜੀ ਕੈਂਟ ਦੇ ਵਿੱਚ ਬਣੀ ਹੋਈ ਹੈ, ਇਹ ਈਦਗਾਹ 1905 ਤੋਂ ਉੱਥੇ ਨਮਾਜ਼ ਜਿਹੜੀ ਹੈ ਉਹ ਲਗਾਤਾਰ ਕੰਟੀਨਿਊਸਲੀ ਅਦਾ ਕੀਤੀ ਜਾ ਰਹੀ ਹੈ।
1905 ਤੋਂ ਲਗਾਤਾਰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਸੀ। ਸਟੇਸ਼ਨ ਈਦਗਾਹ ਦੇ ਨਾਂ ਤੋਂ ਉਹ ਈਦਗਾਹ ਜਿਹੜੀ ਹੈ, ਬਿਫੋਰ ਇੰਡੀਪੈਂਡੈਂਟ ਇੱਕ ਅੰਜੁਮਨ ਇਸਲਾਮੀਆ, ਗਮਖਾਰ ਅੰਜੁਮਨ ਇਸਲਾਮੀਆ ਇੱਕ ਵੈਲਫੇਅਰ ਕਮੇਟੀ ਸੀ, ਸੁਸਾਇਟੀ ਸੀ, ਜਿਹੜੀ ਉਹਨੂੰ ਰਨ ਕਰਦੀ ਸੀ। There after partition ਦੇ ਟਾਈਮ ਤੇ ਉਹ ਲੋਕ ਜਿਹੜੇ ਇੱਥੋਂ ਛੱਡ ਕੇ ਪਾਕਿਸਤਾਨ ਚਲੇ ਗਏ। ਉਸ ਤੋਂ ਬਾਅਦ ਜਿਹੜੀ ਹੈ ਹੌਲੀ ਹੌਲੀ ਲੋਕਲ ਜਿਹੜੇ ਮੁਸਲਮਾਨ ਸੀ, ਉੱਥੇ ਨਮਾਜ਼ ਅਦਾ ਕਰਨ ਲੱਗ ਪਏ। ਜਦੋਂ 1955 ਦੇ ਵਿੱਚ, 54 ਦੇ ਵਿੱਚ ਜਦੋਂ ਇਸ ਸਰਵੇ ਕੀਤਾ ਗਿਆ ਸਾਰੀ ਪ੍ਰਾਪਰਟੀਆਂ ਦਾ, ਇਹ ਪ੍ਰਾਪਰਟੀ ਗਵਰਨਮੈਂਟ ਵੱਲੋਂ ਨੋਟੀਫਾਈ ਕੀਤੀ ਗਈ ਆਪਣੇ ਅਫੀਸ਼ੀਅਲ ਗਜਟ ਦੇ ਵਿੱਚ, ਜਿਹੜੀ ਕੇਂਦਰ ਸਰਕਾਰ ਦਾ ਅਫੀਸ਼ੀਅਲ ਗਜਟ ਹੈ, ਜਿਹਦੇ ਵਿੱਚ ਵਕਫ ਦੀਆਂ ਪ੍ਰਾਪਰਟੀਆਂ ਨੂੰ ਨੋਮੀਨੇਟ ਕੀਤਾ ਗਿਆ। ਉਹਦਾ ਜਿਹੜਾ ਨੋਟੀਫਿਕੇਸ਼ਨ ਦਾ, ਗਜਟ ਨੋਟੀਫਿਕੇਸ਼ਨ ਦੀ ਉਹ ਵੀ ਲੈਟਰ ਸਾਡੇ ਕੋਲ ਹੈ। ਉਸ ਤੋਂ ਬਾਅਦ ਉਹ ਪ੍ਰਾਪਰਟੀ ਜਿਹੜੀ ਹੈ, ਉਹਦਾ ਇੰਤਕਾਲ ਪੰਜਾਬ ਵਕਫ ਬੋਰਡ ਦੇ ਨਾਮ ਤੇ ਹੋ ਗਿਆ। ਨੋਟੀਫਿਕੇਸ਼ਨ ਜਿਹੜੀ ਸਟੇਸ਼ਨ ਈਦਗਾਹ ਦੇ ਨਾਂ ਤੋਂ, ਉਹਨੂੰ ਉਹਦੇ ਅਫੇਅਰਸ ਜਿਹੜੇ ਸੀ, ਉਹ ਪੰਜਾਬ ਵਕਫ ਬੋਰਡ ਉਹਨੂੰ ਮੈਨੇਜ ਕਰਨ ਲੱਗ ਪਿਆ। ਹੁਣ ਹੋਇਆ ਕੀ ਕਿ ਬਿਲਡਿੰਗ ਪੁਰਾਣੀ ਹੋਣ ਕਾਰਨ ਉਹਦੀਆਂ ਕੰਧਾਂ ਜਿਹੜੀਆਂ ਨਾ, ਉਹ ਡਿੱਗਣ ਤੇ ਆ ਗਈਆਂ ਤੇ ਖਤਰਾ ਮਹਿਸੂਸ ਹੋਇਆ ਮੁਸਲਿਮ ਭਾਈਚਾਰੇ ਨੂੰ, ਜਿਹੜੇ ਲੋਕ ਉੱਥੇ ਨਮਾਜ਼ ਅਦਾ ਕਰਦੇ ਸੀ, ਕਿ ਹੋ ਸਕਦਾ ਇਸ ਬਿਲਡਿੰਗ ਤੇ ਡਿੱਗਣ ਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ, ਕਿਉਂਕਿ ਬਿਲਡਿੰਗ ਬਹੁਤ ਪੁਰਾਣੀ ਸੀ। ਉਹਨਾਂ ਨੇ ਇੱਕ ਕੰਟੋਨਮੈਂਟ ਬੋਰਡ ਨੂੰ ਇੱਕ ਚਿੱਠੀ, ਇੱਕ ਲੈਟਰ ਦਿੱਤੀ ਵਿਦ the site plan ਕਿ ਆਹ ਇੱਕ ਸਿਚੁਏਸ਼ਨ ਹੈ ਇੱਥੇ ਤੇ ਇਹਦੇ ਨਾਲ ਜਿਹੜਾ ਹੈ ਉਹ ਕਿਸੇ ਦੀ ਜਿਹੜੀ ਹੈ ਜਾਨੀ ਨੁਕਸਾਨ ਜਿਹੜਾ ਹੈ ਉਹਦਾ ਹੋ ਸਕਦਾ, ਕਿਉਂਕਿ ਹਰ ਜੁਮੇ ਦੇ ਵਿੱਚ ਉੱਥੇ ਕਾਫੀ ਲੋਕ ਨਮਾਜ਼ ਪੜ੍ਹਦੇ ਸੀ। ਰੂਟੀਨ ਦੇ ਵਿੱਚ ਤਾਂ 20, 25, 50 ਲੋਕ ਨਮਾਜ਼ ਪੜ੍ਹਦੇ ਆ, ਜਦ ਕਿ ਉੱਥੇ ਜਿਹੜੇ ਮਿਲਟਰੀ ਦੇ ਵਿੱਚ ਵੀ ਬੰਦੇ ਜਿਹੜੇ ਮੁਹੰਮਦਨ ਨੇ, ਉਹ ਵੀ ਉੱਥੇ ਨਮਾਜ਼ ਅਦਾ ਕਰਦੇ ਆ। ਇੱਕ ਲੈਟਰ ਦੇਣ ਤੋਂ ਬਾਅਦ ਉਹ ਲੈਟਰ ਦੀ ਕਾਪੀ ਵੀ ਸਾਡੇ ਕੋਲ ਹੈਗੀ ਆ। ਉਸ ਤੋਂ ਬਾਅਦ ਜਦੋਂ ਅਸੀਂ ਲੈਟਰ ਦਿੱਤੀ ਤੇ ਇੱਕ ਪ੍ਰੋਸੀਜਰ ਜਿਹੜਾ ਫੋਲੋ ਕੰਟੋਨਮੈਂਟ ਬੋਰਡ ਵੱਲੋਂ ਕੀਤਾ ਗਿਆ, ਉਹਨਾਂ ਨੇ ਇੱਕ ਪਬਲਿਕ ਨੋਟਿਸ ਜਾਰੀ ਕੀਤਾ। ਆ ਪਬਲਿਕ ਨੋਟਿਸ ਸੀਗਾ ਵੀ ਕਿਸੇ ਨੂੰ ਆਬਜੈਕਸ਼ਨ ਮੰਗਦੇ ਆ ਉਹ, ਕੋਈ ਕਿਸੇ ਨੂੰ ਆਬਜੈਕਸ਼ਨ ਤਾਂ ਨਹੀਂ ਕੰਸਟਰਕਸ਼ਨ ਤੋਂ। ਉਸ ਤੋਂ ਬਾਅਦ ਕਿਸੇ ਨੇ ਕੋਈ ਆਬਜੈਕਸ਼ਨ ਨਹੀਂ ਸੀ। ਫਿਰ ਉਹਨਾਂ ਨੇ ਦੂਜਾ ਨੋਟਿਸ ਜਾਰੀ ਕਰਕੇ ਸਾਨੂੰ ਪਰਮਿਸ਼ਨ ਜਿਹੜੀ ਹੈ ਉਹ ਦੇ ਦਿੱਤੀ, ਜਿਹਦੀਆਂ ਖਬਰਾਂ ਵੀ ਸਾਰੀਆਂ ਅਖਬਾਰਾਂ 'ਚ ਪਬਲਿਸ਼ ਹੋਈਆਂ ਸੀਗੀਆਂ। ਐਂਡ ਮੌਕੇ ਤੇ ਉਸ ਵਕਤ ਜਿਹੜਾ ਉੱਥੇ ਦਾ ਸਟੇਟ ਆਫੀਸਰ ਸੀ ਕੰਟੋਨਮੈਂਟ ਬੋਰਡ ਦਾ, ਉਹ ਵੀ ਵਿਜ਼ਿਟ ਕਰਨ ਆਇਆ ਸੀ। ਆਹ ਬਿਲਡਿੰਗ ਸੀ ਪਹਿਲਾਂ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਆਹ ਬਿਲਡਿੰਗ ਸੀ ਸਾਰੀ, ਹੈ ਨਾ, ਬਿਲਕੁਲ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਸੀਗੀ, ਡਿੱਗਣ ਵਾਲੀ ਸੀਗੀ। ਆਹ ਕੰਟੋਨਮੈਂਟ ਬੋਰਡ ਦੇ ਜਿਹੜੇ ਈਓ ਸਾਹਿਬ ਆ, ਸਾਡੇ ਕੋਲ ਫੋਟੋਗ੍ਰਾਫ ਆ ਨਜ਼ਰ ਆ ਰਹੇ ਆ, ਇਹ ਉੱਥੇ ਵਿਜ਼ਿਟ ਕਰਨ ਆਏ ਸੀ। ਸਾਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ ਆਹ ਛੱਤ ਸੀ ਜਿਹੜੀ ਡਿੱਗਣ ਵਾਲੀ ਸੀਗੀ। ਆਹ ਜਿਹੜੀ ਨਮਾਜ਼ ਦੀਆਂ ਫੋਟੋਆਂ ਸਾਡੇ ਕੋਲ ਪੁਰਾਣੀਆਂ ਜਿਹੜੀਆਂ ਸ਼ੁਰੂ ਤੋਂ ਹੋ ਰਹੀਆਂ ਅਦਾ ਕਰਦੇ ਦੀਆਂ, ਇਹਦੇ ਵਿੱਚ ਵੀ ਸਾਰਾ ਵਿਜ਼ਿਟ ਕਰਨ ਆਏ ਸੀ ਕੰਟੋਨਮੈਂਟ ਬੋਰਡ। ਇਹ ਸਾਰੀਆਂ ਫੋਟੋਗ੍ਰਾਫਸ ਹੈਗੀਆਂ ਤਕਰੀਬਨ ਜਿਹੜੀਆਂ। ਸਾਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ ਕੰਟੋਨਮੈਂਟ ਬੋਰਡ ਨੇ ਸਾਨੂੰ ਉੱਥੇ ਕੰਸਟਰਕਸ਼ਨ ਦੀ ਪਰਮਿਸ਼ਨ ਜਿਹੜੀ ਹੈ ਉਹ ਵਿਦ the site plan ਜਿਹੜਾ ਹੈ, ਵਿਦ the site plan ਉਹਨਾਂ ਨੇ ਸਾਨੂੰ ਅਪਰੂਵਡ ਕਰਤਾ, ਪਰਮਿਸ਼ਨ ਗ੍ਰਾਂਟ ਕਰਤੀ। ਅਸੀਂ ਉੱਥੇ ਕੰਸਟਰਕਸ਼ਨ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ। ਇਨ ਬਿਟਵੀਨ ਕੀ ਹੋਇਆ, ਜਦੋਂ ਕੰਸਟਰਕਸ਼ਨ ਹੋ ਗਈ, ਪਿੱਲਰ ਪੁੱਲਰ ਖੜੇ ਹੋ ਗਏ, ਫਿਰ ਇੱਕ ਕੰਟੋਨਮੈਂਟ ਬੋਰਡ ਵੱਲੋਂ ਹੀ ਸਾਨੂੰ ਇੱਕ ਨੋਟਿਸ ਹੋਇਆ ਜਾਰੀ, ਬਾਈ ਲੈਟਰ ਡੇਟਡ, ਮੈਂ ਦੱਸ ਦੂੰਗਾ ਤੁਹਾਨੂੰ ਕਿ ਇਹਨੂੰ ਜਿਹੜਾ ਟਿਲ ਦੀ ਫਰਦਰ ਆਰਡਰ ਜਿਹੜਾ ਹੈ ਨਾ, ਉਹਨੂੰ ਇੱਕ 28/1/2021 ਦੇ ਵਿੱਚ ਉਹਨਾਂ ਲੈਟਰ ਸਾਨੂੰ ਜਾਰੀ ਕੀਤਾ ਕਿ ਇਹਨੂੰ ਹਜੇ ਹੋਲਡ ਕਰ ਦਿੱਤਾ ਜਾਵੇ ਫੋਰ ਦੀ ਫਰਦਰ ਆਰਡਰ। ਅਸੀਂ ਹੋਲਡ ਕਰ ਦਿੱਤਾ ਕਿਉਂਕਿ ਕੰਟੋਨਮੈਂਟ ਬੋਰਡ ਵੱਲੋਂ ਨੋਟਿਸ ਸੀਗਾ, ਹੋਲਡ ਕਰ ਦਿੱਤਾ। ਕਾਫੀ ਔਰਲੀ ਰਿਕੁਐਸਟ ਕਰਦੇ ਰਹੇ ਕਾਫੀ ਟਾਈਮ ਤੱਕ, ਬਟ ਉਹਨਾਂ ਨੇ ਉਸ ਜਿਹੜਾ ਆਰਡਰ ਜਾਰੀ ਕੀਤਾ ਸੀ ਉਹਨੂੰ ਰਿਵੋਕ ਨਹੀਂ ਕੀਤਾ, ਵਾਪਸ ਨਹੀਂ ਲਿਆ, ਜਿਹਦੇ ਕਾਰਨ ਉੱਥੇ ਨਮਾਜ਼ ਪੜ੍ਹਨ 'ਚ ਬਹੁਤ ਦਿੱਕਤ ਆਉਂਦੀ ਸੀ। ਮੀਂਹ ਦੇ ਵਿੱਚ ਨਮਾਜ਼ੀ ਭਿੱਜ ਰਹੇ ਸੀਗੇ, ਕੋਈ ਗਰਮੀ ਦੇ ਵਿੱਚ ਉੱਦਾਂ ਪੜ੍ਹਨੀ ਪੈ ਰਹੀ। ਅਜੇ ਵੀ ਉਹ ਉਸੇ ਕੰਡੀਸ਼ਨ 'ਚ ਹੈ। ਉੱਥੇ ਤਰਪਾਲ ਪਾਈ ਹੋਈ ਹੈ, ਟੈਂਟ ਲਾਇਆ ਹੋਇਆ, ਉਹਦੇ ਵਿੱਚ ਬੜੀ ਮਜਬੂਰੀ ਦੇ ਵਿੱਚ ਬੜੀ ਬੁਰੀ ਤਰੀਕੇ ਦੇ ਨਾਲ ਉੱਥੇ ਜਿਹੜੀ ਹੈ ਹਾਲਾਤ ਬੜੇ ਬੱਤਰ ਨੇ, ਉੱਥੇ ਨਮਾਜ਼ ਅਦਾ ਕਰ ਰਹੇ। ਇਨ ਬਿਟਵੀਨ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਾਨੂੰ ਪਰਮਿਸ਼ਨ ਜਿਹੜੀ ਤੁਸੀਂ ਦਿੱਤੀ ਸੀ, ਇਹ ਕਿਉਂ ਤੁਸੀਂ ਹੋਲਡ ਕੀਤੀ ਹੈ, ਦੱਸੋ। ਉਹਨਾਂ ਨੇ ਨਹੀਂ ਦੱਸੀ। Then Punjab ਵਕਫ ਬੋਰਡ ਨੇ ਅਪਰੋਚ ਕੀਤਾ ਆਨਰੇਬਲ ਹਾਈ ਕੋਰਟ ਨੂੰ, ਉੱਥੇ ਇੱਕ ਰਿਟ ਪਟੀਸ਼ਨ ਫਾਈਲ ਕੀਤੀ ਸਰਚਰੀ ਦੀ, ਜਿਹਦੇ ਵਿੱਚ ਡਾਇਰੈਕਸ਼ਨਾਂ ਇਸ਼ੂ ਕਰਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਹਨੂੰ ਜਿਹੜਾ ਹੈ as per procedure, as per law ਇਹਨੂੰ ਤੁਸੀਂ ਅਪਰੂਵ ਕਰੋ, ਪਰਮਿਸ਼ਨ ਦਿਓ। ਜਦੋਂ ਇਹਨਾਂ ਨੇ ਦੇਖਿਆ ਕਿ ਆਨਰੇਬਲ ਹਾਈ ਕੋਰਟ ਨੂੰ ਪੰਜਾਬ ਵਕਫ ਬੋਰਡ ਨੇ ਮੂਵ ਕੀਤਾ ਹੈ, ਇਨ ਬਿਟਵੀਨ ਇਹਨਾਂ ਨੇ ਜਿਹੜਾ ਸਾਈਟ ਪਲਾਨ ਤੇ ਜਿਹੜੀ ਪਰਮਿਸ਼ਨ ਦਿੱਤੀ ਸੀ, ਇੱਕ ਦੁਬਾਰਾ ਤੋਂ ਲੈਟਰ ਜਾਰੀ ਕਰਕੇ ਇਹਨਾਂ ਨੇ ਉਹਨੂੰ ਕੈਂਸਲ ਕਰ ਦਿੱਤਾ ਕਿ ਅਸੀਂ ਜਿਹੜਾ ਉਹ ਤੁਹਾਡੀ ਕੈਂਸਲ ਕਰ ਰਹੇ ਹਾਂ ਇਹ ਪਰਮਿਸ਼ਨ। ਤੇ ਉਹ ਹੁਣ ਇਹਦੇ ਵਿੱਚ ਕਿਹਦਾ ਦਬਾਅ ਆਇਆ, ਕੀ ਇਹਦੇ ਵਿੱਚ ਹੋਇਆ, ਗੋਡ ਨੋਜ਼, ਕਿ ਉਹ ਗੱਲਾਂ ਚੱਲੀਆਂ ਵੀ ਉੱਤੋਂ ਫੋਨ ਆਇਆ ਕਿਸੇ ਪੋਲੀਟੀਕਲ ਪਾਰਟੀ ਦੇ ਵੱਡੇ ਲੀਡਰ ਨੇ, ਉਹ ਨਹੀਂ ਚਾਹੁੰਦੇ ਉੱਥੇ ਕੰਸਟਰਕਸ਼ਨ ਹੋਵੇ ਈਦਗਾਹ ਦੀ ਜਾਂ ਉੱਥੇ ਨਮਾਜ਼ ਅਦਾ ਹੋਵੇ। ਜਦ ਕਿ ਅਸੀਂ, ਸਾਡੀ ਮੈਨੇਜਿੰਗ ਕਮੇਟੀ ਪੂਰੀ ਦੀ ਪੂਰੀ, ਆਹ ਕੈਂਟ ਦੇ ਲੋਕ ਖੜੇ ਆ, ਹੋਰ ਵੀ ਇੱਧਰ ਉੱਧਰੋਂ ਲੋਕ ਆਏ ਆ, ਉਹ ਖੜੇ ਆ। ਕੋਈ ਵੀ ਰਾਮਨੌਮੀ ਦੀ ਸ਼ੋਭਾ ਯਾਤਰਾ ਹੋਵੇ ਜਾਂ ਆਪਣੇ ਸਿੱਖ ਭਾਈਚਾਰੇ ਦੀ ਕੋਈ ਸ਼ੋਭਾ ਯਾਤਰਾ ਹੋਵੇ ਜਾਂ ਦੁਰਗਾ ਪੂਜਾ ਹੋਵੇ, ਉਹਦੇ ਵਿੱਚ ਬਕਾਇਦਾ ਮੈਨੇਜਿੰਗ ਕਮੇਟੀ ਵੱਲੋਂ ਕੰਟੀਨਿਊਸਲੀ ਉੱਥੇ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ, ਲੰਗਰ ਲਾਏ ਗਏ, ਮਿਠਾਈਆਂ ਵੰਡੀਆਂ ਗਈਆਂ ਲਗਾਤਾਰ। ਉਹਦੀ ਫੋਟੋਗ੍ਰਾਫਸ ਵੀ ਸਾਡੇ ਕੋਲ ਹੈ ਔਰ ਇਵਨ ਦੋ ਅਖਬਾਰਾਂ 'ਚ ਖਬਰਾਂ ਵੀ ਪਬਲਿਸ਼ ਹੁੰਦੀਆਂ ਰਹੀਆਂ। ਹੁਣ ਹੋਇਆ ਕੀ ਹੈ ਕਿ ਕਰੰਟਲੀ ਸਿਚੁਏਸ਼ਨ ਕੀ ਹੈ, ਜਦੋਂ ਅਸੀਂ ਕੀਤਾ, ਉਹਨਾਂ ਨੇ ਕੈਂਸਲ ਕਰਤਾ। ਜਿਹੜੀ ਰਿਟ ਸੀ ਸਾਡੀ, ਉਹ ਸਾਡੀ ਇਨਫਰਕਚੁਅਸ ਹੋ ਗਈ, ਉਹ ਸਾਨੂੰ ਆਟੋਮੈਟਿਕਲੀ ਵਾਪਸ ਲੈਣੀ ਪਈ ਹਾਈ ਕੋਰਟ ਤੋਂ। ਤੇ ਅਸੀਂ ਫਿਰ ਜਦੋਂ ਉਹਨਾਂ ਨੇ ਟਾਈਟਲ ਸਾਡਾ ਡਿਨਾਈ ਕੀਤਾ, ਅਸੀਂ ਫਿਰ ਆਨਰੇਬਲ ਟ੍ਰਿਬਿਊਨਲ ਦੇ ਵਿੱਚ ਆਪਣਾ ਕੇਸ ਜਿਹੜਾ ਉਹ ਫਾਈਲ ਕਰਤਾ। ਇੰਟੈਂਸ਼ਨਲੀ ਕੰਟੋਨਮੈਂਟ ਬੋਰਡ ਜਿਹੜਾ ਹੈ ਉਹਦੇ ਵਿੱਚ ਪੇਸ਼ ਨਹੀਂ ਹੋਇਆ। ਪਹਿਲਾਂ ਐਕਸ ਪਾਰਟੀ ਹੋਇਆ, ਉਸ ਤੋਂ ਬਾਅਦ ਉਹਨਾਂ ਨੇ ਐਕਸ ਪਾਰਟੀ ਤੁੜਾਇਆ। ਅਸੀਂ ਸੂਟ ਫਾਈਲ ਕੀਤਾ ਹੈ ਜਿਹੜਾ ਪੈਂਡਿੰਗ ਹੈਗਾ before the Honourable Court of R.K. ਬੇਰੀ, ਜਿਹੜੇ ਵਕਫ ਦੇ ਟ੍ਰਿਬਿਊਨਲ ਦੇ ਜੱਜ ਨੇ।
ਹੁਣ ਕੰਟੋਨਮੈਂਟ ਬੋਰਡ ਨੇ ਕੀ ਕੀਤਾ ਆ, ਪਰਸੋਂ ਇੱਕ ਨੋਟਿਸ ਉੱਥੇ ਜਿਹੜਾ ਪੇਸਟ ਕਰਕੇ ਚਲੇ ਗਏ ਉਹ ਕਿ ਇਹ ਜਿਹੜੀ ਈਦਗਾਹ ਹੈ, ਇਹ ਵਕਫ ਬੋਰਡ ਦੀ ਹੈ ਹੀ ਨਹੀਂ, ਜ਼ਮੀਨ ਹੀ ਹੈ ਨਹੀਂ, ਤੇ ਇਹਦੇ ਤੇ ਜਿਹੜਾ ਹੈ ਇਹਨੂੰ ਖਾਲੀ ਕਰ ਦਿਓ, ਅਸੀਂ ਕਬਜ਼ਾ ਲੈਣਾ ਜੇ। ਤੇ 29 ਤਰੀਕ ਨੂੰ ਕਹਿੰਦਾ ਇੱਥੇ ਆ ਕੇ ਆਪਣਾ ਜਵਾਬ ਜਿਹੜਾ ਤੁਸੀਂ ਦਿਓ ਕਾਗਜ਼ ਪੱਤਰ। ਜਦ ਕਿ ਕਾਗਜ਼ ਪੱਤਰ ਆਫੀਸ਼ੀਅਲ ਗਜਟ ਸੈਂਟਰ ਗਵਰਨਮੈਂਟ ਦੀ ਆਨਲਾਈਨ ਪਈ ਹੈ, ਜਿਹੜਾ ਮਰਜ਼ੀ ਚੈੱਕ ਕਰ ਸਕਦਾ ਹੈ। ਸਰਵੇ ਆਨਲਾਈਨ ਪਿਆ, ਜਿਹੜਾ ਮਰਜ਼ੀ ਚੈੱਕ ਕਰ ਸਕਦਾ ਹੈ। ਟਾਈਟਲ ਦਾ ਅਗਰ ਕੋਈ ਡਿਸਪਿਊਟ ਸੀਗਾ ਤੇ how you can grant the permission to the honourable, to the Punjab Waqf Board for construction? ਉਸ ਟਾਈਮ ਕਿੱਦਾਂ ਦੇ ਸਕਦੇ ਸੀ ਤੁਸੀਂ ਜੇ ਨਹੀਂ ਸੀ ਇਹਦਾ ਟਾਈਟਲ? ਦੇਣ ਤੋਂ ਬਾਅਦ ਤੁਸੀਂ ਕਿਉਂ ਵਿਡਰਾਅ ਕੀਤੀ? ਇਹ ਸਾਰਾ ਦਾ ਸਾਰਾ ਇੱਕ ਪ੍ਰੀ ਪਲੈਨਿੰਗ ਦੇ ਤਹਿਤ ਇਹਨੂੰ ਇੱਕ ਸੈਂਸਿਟਿਵ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਣਾਇਆ ਜਾ ਰਿਹਾ। ਜਿਸ ਤੋਂ ਪਰਸੋਂ ਇਹ ਨੋਟਿਸ ਲੱਗਾ ਹੈ ਉੱਥੇ ਕੰਟੋਨਮੈਂਟ ਬੋਰਡ ਵੱਲੋਂ, ਪੂਰੇ ਪੰਜਾਬ ਦੇ ਮੁਸਲਮਾਨਾਂ ਦੇ ਵਿੱਚ ਬੜੀ ਇੱਕ ਬੇਚੈਨੀ ਹੋਈ ਕਿ ਇੱਕ ਸਾਡੀ ਈਦਗਾਹ ਜਿਹੜੀ ਵੱਡੀ, ਸਾਡੀ ਜਿਹੜੀ ਰਿਲੀਜੀਅਸ ਫੇਥ, ਸਾਡੀ ਆਸਥਾ ਦਾ ਕੇਂਦਰ ਹੈ ਕੰਟੋਨਮੈਂਟ ਬੋਰਡ। 1905 ਤੋਂ ਜਿੱਥੇ ਮੁਸਲਮਾਨ ਭਾਈਚਾਰੇ ਦੇ ਲੋਕ ਨਮਾਜ਼ ਅਦਾ ਕਰ ਰਹੇ ਆ ਹੁਣ ਤੱਕ, ਕੱਲ੍ਹ ਜੁਮੇ 'ਚ ਵੀ ਮੈਂ ਉੱਥੇ ਨਮਾਜ਼ ਅਦਾ ਕਰਕੇ ਆਇਆ, ਹੁਣ ਵੀ ਨਮਾਜ਼ ਅਦਾ ਹੋ ਰਹੀ ਹੈ ਉੱਥੇ, 500-700 ਬੰਦਾ ਨਮਾਜ਼ ਪੜ੍ਹਦਾ। ਫਿਰ ਇਹੋ ਜਿਹਾ ਕੀ ਹੋ ਗਿਆ ਕਿ ਕਿਹੜੀ ਇਹਦੀ ਪਾਵਰ ਹੈਗੀ ਹੈ, ਕਿਉਂ ਇਸ ਤਰੀਕੇ ਦਾ ਉਹਨੂੰ ਡਿਨਾਈ ਕਰਕੇ ਇੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸਾਰੇ ਪੰਜਾਬ ਦੇ ਮੁਸਲਿਮ ਭਾਈਚਾਰੇ ਦੇ ਫੋਨ, ਟੈਲੀਫੋਨ ਕਾਲਸ ਲਗਾਤਾਰ ਆਈਆਂ, ਮੇਰੇ ਨੰਬਰ ਤੇ ਵੀ ਆਈਆਂ, ਹੋਰ ਸਾਡੇ ਜਿਹੜੇ ਵੱਡੇ ਜ਼ਿੰਮੇਦਾਰ ਆ ਉਹਨਾਂ ਦੇ ਨੰਬਰ ਤੇ ਵੀ ਆਈਆਂ, ਜਲੰਧਰ ਦੇ ਮੁਸਲਮਾਨਾਂ ਨੂੰ ਕਿ ਯਾਰ ਇਹ ਕੀ ਚੱਕਰ ਹੈਗਾ, ਦੱਸੋ ਸਾਨੂੰ, ਅਸੀਂ ਆਉਣ ਦੀ ਲੋੜ ਹੈ। ਬਟ ਅਸੀਂ ਕਿਹਾ ਕਿ ਨਹੀਂ, ਕਿਸੇ ਨੂੰ ਕੋਈ ਆਉਣ ਦੀ ਲੋੜ ਨਹੀਂ ਹੈ, ਇਹ ਲੀਗਲ ਮੈਟਰ ਹੈ। ਉਹਨਾਂ ਨੇ ਨੋਟਿਸ ਦਿੱਤਾ ਹੈ, ਅਸੀਂ ਉਹਦਾ ਪੋਜ਼ਿਟਿਵਲੀ 29 ਤਰੀਕ ਨੂੰ ਉੱਥੇ ਜਾ ਕੇ ਜਵਾਬ ਫਾਈਲ ਕਰਾਂਗੇ। ਅੱਜ ਜਿਹੜਾ ਬੇਸਿਕਲੀ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮਕਸਦ ਹੈ, ਉਹ ਇਹ ਹੈ ਕਿ ਮੈਂ ਜਿੱਦਾਂ ਤੁਹਾਨੂੰ ਸਾਰਾ ਬਰੀਫ ਕੀਤਾ ਹੈ case, as it is case ਜਿਹੜਾ ਅਸੀਂ ਆਨਰੇਬਲ ਅਦਾਲਤ ਦੇ ਵਿੱਚ ਪੇਸ਼ ਕੀਤਾ ਹੋਇਆ ਆਪਣਾ, ਜਿਹਦੇ ਵਿੱਚ ਇਹਨਾਂ ਨੇ ਪਿਛਲੀ ਚਾਰ ਪੰਜ ਡੇਟਾਂ, ਪੰਜ ਛੇ ਡੇਟਾਂ ਪੈ ਗਈਆਂ, ਉੱਥੇ ਬਹਿਸ ਕਰਨ ਵਾਸਤੇ ਨਹੀਂ ਆ ਰਿਹਾ ਉਹਨਾਂ ਦਾ ਐਡਵੋਕੇਟ। ਡੇਟ ਲੈ ਲੈਂਦੇ ਆ। ਅਸੀਂ 39(1)(2) ਇੰਟਰਮ ਇੰਜੰਕਸ਼ਨ ਮੰਗਦੇ ਆ ਕਿ till the final disposal of the court, till the final order of the court, ਸਾਨੂੰ ਇੰਟਰਮ ਜਿਹੜਾ ਸਟੇ ਉਹ ਗ੍ਰਾਂਟ ਕੀਤਾ ਜਾਵੇ। ਬਟ ਆਨਰੇਬਲ ਕੋਰਟ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਹੋਇਆ ਵੀ ਤੁਸੀਂ ਆ ਕੇ ਬਹਿਸ ਕਰੋ, ਬਹਿਸ ਨਹੀਂ ਹੋ ਪਾ ਰਹੀ। ਬਹਿਸ ਨਾ ਕਰਨ ਦੀ ਬਜਾਏ ਇਹਨਾਂ ਨੇ ਸਾਨੂੰ ਨੋਟਿਸ ਦੇ ਦਿੱਤਾ ਵੀ ਤੁਸੀਂ ਇਹਨੂੰ ਜਿਹੜਾ ਹੈ, ਇਹ ਤੁਹਾਡਾ ਟਾਈਟਲ ਹੀ ਹੈ ਨਹੀਂ, ਜਗ੍ਹਾ ਹੀ ਹੈ ਨਹੀਂ। ਹੁਣ ਜਗ੍ਹਾ ਹੀ ਡਿਨਾਈ ਕਰ ਦਿੱਤੀ ਐਟ the and ਇਹਨਾਂ ਨੇ ਕਿ ਤੁਹਾਡੀ ਜਗ੍ਹਾ ਹੀ ਹੈ ਨਹੀਂ। ਜਾਂ ਤਾਂ ਫਿਰ ਉਹ ਸੈਂਟਰ ਗਵਰਨਮੈਂਟ ਦਾ ਸਰਵੇ ਝੂਠਾ ਹੈ, ਜਿਹੜਾ ਸੈਂਟਰ ਗਵਰਨਮੈਂਟ ਨੇ ਸਰਵੇ ਕਰਾਇਆ ਸੀ, ਜਾਂ ਫਿਰ ਉਹ ਜਿਹੜਾ ਸੈਂਟਰ ਗਵਰਨਮੈਂਟ ਦਾ ਜਿਹੜਾ ਗਜਟ ਹੈ, ਜਿਹਦੇ ਵਿੱਚ ਸਟੇਸ਼ਨ ਈਦਗਾਹ ਦੇ ਨਾਂ ਤੋਂ 1.7 ਏਕੜ ਜ਼ਮੀਨ ਜਿਹੜੀ ਹੈ ਸਟੇਸ਼ਨ ਈਦਗਾਹ ਦੇ ਨਾਮ ਤੇ ਨੋਮੀਨੇਟ ਹੋਈ ਹੈ, ਜਾਂ ਫਿਰ ਰੈਵਨਿਊ ਰਿਕਾਰਡ ਦੇ ਵਿੱਚ ਜਿਹੜਾ ਚੜ੍ਹਿਆ ਹੈ ਸਟੇਸ਼ਨ ਈਦਗਾਹ ਦੇ ਨਾਂ ਤੋਂ 1.7, ਜਿਹੜਾ ਰੈਵਨਿਊ ਡਿਪਾਰਟਮੈਂਟ ਝੂਠਾ ਹੈ, ਜਾਂ 1905 ਤੋਂ ਲੈ ਕੇ ਲਗਾਤਾਰ ਕੰਟੀਨਿਊਸਲੀ ਮੁਸਲਮਾਨ ਜਿਹੜੇ ਉੱਥੇ ਨਮਾਜ਼ ਪੜ੍ਹ ਰਹੇ ਆ, ਉਦੋਂ ਕੋਈ ਆਬਜੈਕਸ਼ਨ ਨਹੀਂ ਹੈ, ਜਾਂ ਫਿਰ ਉਹ ਧੱਕੇ ਨਾਲ ਪੜ੍ਹ ਰਹੇ ਸੀ। ਇਹ ਸਾਰੇ ਸਵਾਲ ਹੈ, ਇਹਨਾਂ ਦਾ ਜਵਾਬ ਕੰਟੋਨਮੈਂਟ ਬੋਰਡ ਕੋਲ ਨਹੀਂ ਹੈ।
ਕੰਟੋਨਮੈਂਟ ਬੋਰਡ ਅੰਡਰ ਪ੍ਰੈਸ਼ਰ ਕਿਸੇ ਵੱਡੀ ਪੋਲੀਟੀਕਲ ਪਾਰਟੀ ਜਾਂ ਕਿਸੇ ਜਿਹੜੇ ਕੋਈ ਇੱਦਾਂ ਦੇ ਅਨਸਰ ਨੇ ਜਿਹੜੇ ਮਾਹੌਲ ਪੰਜਾਬ ਦਾ ਇਸ ਈਦਗਾਹ ਦੇ ਜ਼ਰੀਏ ਪੂਰੇ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ। ਅਸੀਂ ਪ੍ਰੈਸ ਦੇ ਰਾਹੀਂ, ਤੁਹਾਡੇ ਰਾਹੀਂ ਅਸੀਂ ਇੱਕ ਜਿਹੜੀ ਡਿਮਾਂਡ ਕਰਨ ਜਾ ਰਹੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੂੰ ਵੀ ਅਸੀਂ, ਮੈਂ ਖੁਦ ਸੀਐਮ ਸਾਹਿਬ ਨੂੰ ਮਿਲ ਕੇ ਬਾਈ ਇਲੈਕਸ਼ਨ ਦੇ ਵਿੱਚ ਮਿਲ ਕੇ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਜਿਹਦੇ 'ਚ ਪੰਜ ਸੱਤ ਇਸ਼ੂ ਸੀ ਤੇ ਇੱਕ ਇਹ ਵੀ ਇਸ਼ੂ ਆਪਾਂ ਜਿਹੜਾ ਉਹ ਮੈਂਸ਼ਨ ਕੀਤਾ ਸੀ। ਬਟ ਪੰਜਾਬ ਸਰਕਾਰ ਵੱਲੋਂ ਵੀ, ਮਾਨ ਸਾਹਿਬ ਵੱਲੋਂ ਵੀ ਕੋਈ ਪੋਜ਼ਿਟਿਵ ਰਿਸਪੌਂਸ ਜਿਹੜਾ ਇਹਦੇ ਤੇ ਨਹੀਂ ਕੀਤਾ ਗਿਆ, ਜਦਕਿ ਇਹ ਬਹੁਤ ਸੈਂਸਿਟਿਵ ਇਸ਼ੂ ਆ, ਇਹਨੂੰ ਇਗਨੋਰ ਕਰਨਾ ਬਣਦਾ ਨਹੀਂ ਸੀਗਾ। ਅਗਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਅਗਰ ਇਹ ਇਹਦੇ ਵਿੱਚ ਆਪਣੇ ਇੰਟਰਫੇਰੈਂਸ ਕਰੇ ਤੇ ਇਹ ਮਾਮਲਾ ਜਿਹੜਾ ਹੈ ਪੋਜ਼ਿਟਿਵਲੀ ਹੱਲ ਕੀਤਾ ਜਾ ਸਕਦਾ, ਬਟ ਕਿਸੇ ਨੇ ਵੀ ਇਹਦੇ ਵਿੱਚ ਐਕਟਿਵਨੈਸ ਨਹੀਂ ਦਿਖਾਈ, ਕਿਉਂਕਿ ਇਹ ਮੁੱਦੇ ਜਿਹੜੇ ਹੈ ਇੱਦਾਂ ਦੇ ਸੈਂਸਿਟਿਵ ਮੁੱਦੇ ਹੈ, ਇਹ ਸਾਨੂੰ ਆਪਸੀ ਭਾਈਚਾਰਕ ਸਾਂਝ ਤੇ ਜਿਹੜੇ ਲੋਕ ਨੇ ਇਹਨਾਂ ਦੀ ਜ਼ਰੂਰਤ ਹੈ ਕਿ ਆਪਾਂ ਆਪਸ ਦੇ ਵਿੱਚ ਆਪਣੇ ਆਪ ਨੂੰ ਇੱਕ ਰੱਖਣਾ। ਇਸ ਕਰਕੇ ਸਾਡੀ ਲੋੜ ਹੈ ਕਿ ਅਸੀਂ ਇਹਨੂੰ ਪੋਜ਼ਿਟਿਵਲੀ ਲਈਏ ਤੇ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਾਂ ਹੋਰ ਪੋਲੀਟੀਕਲ ਪਾਰਟੀਆਂ ਜਿਹੜੀ, ਚਾਹੇ ਆਮ ਆਦਮੀ ਪਾਰਟੀ ਹੈ, ਕਾਂਗਰਸ ਹੈ, ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਕਿਸੇ ਵੀ ਪਾਰਟੀ ਨੇ ਇਹਦੇ ਵਿੱਚ ਆਪਣੀ ਜਿਹੜੀ ਹੈ ਉਹ ਇੰਟਰਸਟ ਜਿਹੜਾ ਸ਼ੋ ਨਹੀਂ ਕੀਤਾ ਹੈਗਾ। ਅਸੀਂ ਅੱਜ ਇਸ ਪਲੇਟਫਾਰਮ ਤੋਂ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਕਰ ਰਹੇ ਹਾਂ, ਕਿਉਂਕਿ ਸਾਡਾ ਸੂਬਾ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਅਸੀਂ ਇੱਥੇ ਦੇ ਵਸਿੰਦੇ ਹਾਂ, ਇੱਥੇ ਨਫ਼ਰਤ ਨੂੰ ਕੋਈ ਜਗ੍ਹਾ ਨਹੀਂ ਹੈ। ਨਫ਼ਰਤ ਦੀ ਜਿਹੜੀ ਪੋਲਿਟਿਕਸ ਹੈ ਉਹ ਤੁਸੀਂ ਦੇਖਦੇ ਹੋ ਕਿਹੜੀ ਕਿਹੜੀ ਸਟੇਟਾਂ ਦੇ ਵਿੱਚ ਚੱਲ ਰਹੀ ਹੈ। 2027 ਦੀ ਇਲੈਕਸ਼ਨ ਜਿਹੜੀ ਸਿਰ ਤੇ ਖੜ੍ਹੀ ਹੈ, 27 ਦੀ ਇਲੈਕਸ਼ਨ ਤੋਂ ਪਹਿਲਾਂ ਇੱਕ ਨੋਟਿਸ ਉੱਥੇ ਲਾ ਕੇ ਸਾਡਾ ਟਾਈਟਲ ਹੀ ਡਿਨਾਈ ਕਰ ਦੇਣਾ, ਉੱਥੇ ਕਬਜ਼ਾ ਲੈਣ ਦੀ ਕੋਸ਼ਿਸ਼ ਕਰਨਾ ਫੋਰਸੀਬਲੀ ਉੱਥੋਂ ਕੰਟੋਨਮੈਂਟ ਬੋਰਡ ਵੱਲੋਂ, ਇਹ ਸਾਰਾ ਦਾ ਸਾਰਾ ਇੱਕ ਪ੍ਰੀ ਪਲਾਨ ਸਾਨੂੰ ਲੱਗ ਰਿਹਾ, ਇੱਕ ਵੱਡਾ ਜਿਹੜਾ ਇਸ਼ੂ ਹੈ ਉਹ ਲੱਗ ਰਿਹਾ ਹੈ। ਮੈਂ ਅੱਜ ਇਸ ਪਲੇਟਫਾਰਮ ਤੋਂ ਆਪਣੇ ਐਲਾਨ ਕਰ ਰਿਹਾ, ਚਾਹੇ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਕੋਈ ਵੀ ਪੋਲੀਟੀਕਲ ਪਾਰਟੀ ਹੈ ਜਿਹੜੀ ਸਾਡੇ ਨਾਲ ਇਸ ਮੁੱਦੇ ਦੇ ਉੱਪਰ ਖੜ੍ਹੀ ਹੋਏਗੀ, ਇਸ ਮੁੱਦੇ ਦੇ ਵਿੱਚ ਸਾਡੀ ਹੈਲਪ ਕਰੇਗੀ, ਇਸ ਮੁੱਦੇ ਨੂੰ ਖਤਮ ਕਰਨ ਦੇ ਵਿੱਚ ਸਾਡਾ ਸਾਥ ਦੇਗੀ, ਅਸੀਂ ਉਸ ਪਾਰਟੀ ਦੀ ਜਿਹੜੀ ਹੈ ਸਪੋਰਟ 2027 ਦੇ ਵਿੱਚ ਕਰਾਂਗੇ। ਅਦਰਵਾਈਜ਼ ਚਾਹੇ ਉਹ ਬੀਜੇਪੀ ਪਾਰਟੀ ਕਿਉਂ ਨਾ ਹੋਵੇ, ਅਗਰ ਬੀਜੇਪੀ ਪਾਰਟੀ ਦੇ ਬੰਦੇ, ਬੀਜੇਪੀ ਪਾਰਟੀ ਦੇ ਲੀਡਰ ਵੀ ਅਗਰ ਸਾਡੇ ਇਸ ਮੁੱਦੇ ਨੂੰ ਹੱਲ ਕਰਾਉਣ ਦੇ ਵਿੱਚ, ਸਾਡੀ ਈਦਗਾਹ ਨੂੰ ਬਚਾਉਣ ਦੇ ਵਿੱਚ ਸਾਡੀ ਮਦਦ ਕਰਦੇ ਆ, ਕਿਉਂਕਿ ਅਸੀਂ ਹੱਕ ਤੇ ਹਾਂ, ਅਸੀਂ ਨਜਾਇਜ਼ ਨਹੀਂ ਕਬਜ਼ਾ ਕਰ ਰਹੇ ਹਾਂ, ਅਸੀਂ ਸੱਚ ਤੇ ਖੜ੍ਹੇ ਹਾਂ। ਅਗਰ ਸੱਚ ਦੇ ਨਾਲ ਜਿਹੜੀ ਵੀ ਪੋਲੀਟੀਕਲ ਪਾਰਟੀ ਖੜ੍ਹੀ ਹੋਏਗੀ, ਅਸੀਂ ਉਹਦੀ ਜਿਹੜੀ ਹੈ ਸਪੋਰਟ 27 ਦੇ ਵਿੱਚ ਕਰਾਂਗੇ। ਇੱਕ ਗੱਲ। ਦੂਸਰੀ ਗੱਲ ਇਹ ਹੈ ਕਿ ਅਗਰ, ਕਿਉਂਕਿ ਲਾਅ ਦੇ ਮੁਤਾਬਿਕ ਅਸੀਂ ਪਿਛਲੇ 2-3 ਸਾਲ ਤੋਂ, 2020 ਤੋਂ ਇਹਨਾਂ ਨੇ ਜਿਹੜਾ ਪੰਗਾ ਲੈਣਾ ਸ਼ੁਰੂ ਕੀਤਾ, ਅਸੀਂ ਲਗਾਤਾਰ ਲਾਅ ਮੁਤਾਬਿਕ ਚੱਲ ਰਹੇ ਹਾਂ। ਆਨਰੇਬਲ ਕੋਰਟ ਦਾ ਦਰਵਾਜ਼ਾ ਅਸੀਂ ਹੀ ਖਟਖਟਾਇਆ, ਕੇਸ ਅਸੀਂ ਫਾਈਲ ਕੀਤਾ, ਇਹ ਕੰਸੀਡਰੇਸ਼ਨ ਬਹਿਸ ਕਰਨ ਨਹੀਂ ਆ ਰਹੇ। ਤੇ ਇਸ ਕਰਕੇ ਅਸੀਂ ਇਸ ਮਾਹੌਲ ਨਹੀਂ ਖਰਾਬ ਹੋਣ ਦੇਣਾ ਹੈ। ਦੂਜੀ ਗੱਲ ਇਹ ਹੈ ਕਿ ਸਾਰੇ ਮੁਸਲਿਮ ਭਾਈਚਾਰੇ ਨੂੰ ਅਸੀਂ ਅੱਜ ਅਪੀਲ ਕਰ ਰਹੇ ਹਾਂ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੀ ਗੱਲ ਪਹੁੰਚੇਗੀ, ਤੁਸੀਂ ਹੌਸਲਾ ਬਣਾ ਕੇ ਰੱਖੋ। ਨਿਆਂ ਤੰਤਰ ਉੱਪਰ, ਜੁਡੀਸ਼ੀਅਲ ਸਿਸਟਮ ਉੱਪਰ ਸਾਨੂੰ ਪੂਰਾ ਯਕੀਨ ਹੈ, ਪੂਰਾ ਵਿਸ਼ਵਾਸ ਹੈ ਕਿ ਸਾਨੂੰ ਨਿਆਂ ਜ਼ਰੂਰ ਮਿਲੇਗਾ। ਮੈਂ ਪਰ ਕੰਟੋਨਮੈਂਟ ਬੋਰਡ ਤੋਂ ਰਿਕੁਐਸਟ ਕਰੂੰਗਾ ਕਿ ਤੁਸੀਂ ਕਿਸੇ ਵੀ ਪੋਲੀਟੀਕਲ ਦਬਾਅ ਹੇਠਾਂ ਆ ਕੇ ਪੰਜਾਬ ਦਾ ਮਾਹੌਲ ਨਾ ਜਿਹੜਾ ਹੈ ਉਹਨੂੰ ਖਰਾਬ ਨਾ ਕਰੋ। ਹੁਣ ਜੇ ਤੁਹਾਡੇ ਕੋਈ ਸਵਾਲ ਹੈਗੇ ਤਾਂ ਤੁਸੀਂ ਪਲੀਜ਼ ਕਾਈਂਡਲੀ ਕਰ ਸਕਦੇ ਹੋ।
ਸਰ, ਇਹਦੇ 'ਚ ਤੁਸੀਂ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਇਸ ਨੂੰ ਖਾਲੀ ਕਰਵਾਉਣਾ ਚਾਹੁੰਦੀ ਹੈ।
ਦੇਖੋ, ਜੇ ਆਮ ਆਦਮੀ ਪਾਰਟੀ, ਇਹ ਮੁੱਦਾ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਹੀ ਜ਼ਿਆਦਾ ਖੜ੍ਹਾ ਹੋਇਆ, ਇਸ ਕਰਕੇ ਅਸੀਂ ਲਿਖਿਆ ਹੈ। ਔਰ ਬਕਾਇਦਾ ਰਿਪਰੈਜ਼ੈਂਟੇਸ਼ਨ ਦੇਣ ਤੋਂ ਬਾਅਦ ਵੀ ਅਗਰ ਉਹਨਾਂ ਨੇ ਕੋਈ ਇੰਟਰਸਟ ਸ਼ੋ ਨਹੀਂ ਕੀਤਾ ਤੇ ਸਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਚਾਹੁੰਦੀ ਵੀ ਇਸ ਤਰੀਕੇ ਦਾ ਇਸ ਮੁੱਦੇ ਨੂੰ ਹੱਲ ਕੀਤਾ ਜਾਵੇ ਪਿਆਰ ਮੁਹੱਬਤ ਦੇ ਨਾਲ ਤੇ ਇੱਥੇ ਮਾਹੌਲ ਖਰਾਬ ਹੋਵੇ।
ਦੂਸਰਾ, ਤੁਸੀਂ ਇੱਕ ਗੱਲ ਕਹੀ ਹੈ ਕਿ 1900, ਸੌਰੀ, 20 ਤੋਂ 20 ਤੋਂ 21 ਤੋਂ ਲਗਾਤਾਰ ਤੁਹਾਨੂੰ ਇੱਥੇ ਤੰਗ ਕੀਤਾ ਜਾ ਰਿਹਾ।
ਲਗਾਤਾਰ ਬਿਲਕੁਲ ਤੰਗ ਕੀਤਾ ਜਾ ਰਿਹਾ। ਈਵਨ ਦੋ ਮੈਂ ਤੁਹਾਨੂੰ ਉਹ ਵੀ ਦੇ ਦੂੰਗਾ ਵੀਡੀਓ, ਸਾਡੇ ਕੋਲ ਸੀਸੀਟੀਵੀ ਫੁਟੇਜ ਪਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਤਕਰੀਬਨ 50-60 ਦੇ ਕਰੀਬ ਹਥਿਆਰਬੰਦ ਯੁਵਕ ਹਥਿਆਰ ਲੈ ਕੇ, ਨੰਗੇ ਦਾਤਰ ਕਿਰਪਾਨਾਂ ਲੈ ਕੇ ਉੱਥੇ ਆਏ। ਉਹਦੀ CCTV footage plus police complaint ਅਸੀਂ ਪੁਲਿਸ ਨੂੰ ਮੂਵ ਕੀਤੀ, but till now no action has been taken by the Punjab Police against those person. Even though ਉਹਦੇ ਵਿੱਚ ਵਿਜ਼ੂਅਲੀ ਉਹ ਬੰਦੇ ਜਿਹੜੇ ਨਜ਼ਰ ਵੀ ਆ ਰਹੇ, ਉਹਨਾਂ ਦੇ ਵੈਪਨ ਵੀ ਨਜ਼ਰ ਆ ਰਹੇ ਆ। ਹੁਣ ਅਸੀਂ ਜੇ ਮੁਸਲਿਮ ਭਾਈਚਾਰਾ ਜਾਏ ਤੇ ਜਾਏ ਕਿੱਥੇ? ਪੁਲਿਸ ਕੋਲ ਜਾ ਰਹੇ ਆ, ਪੁਲਿਸ ਨੂੰ ਕੰਪਲੇਂਟ ਦੇ ਰਹੇ ਆ। ਮੈਨੂੰ ਦੱਸੋ, ਸੀਸੀਟੀਵੀ ਫੁਟੇਜ ਪ੍ਰੋਵਾਈਡ ਕਰਨ ਤੋਂ ਬਾਅਦ ਉਹਨਾਂ ਕੋਲ ਹਥਿਆਰ ਫੜੇ ਹੋਏ ਆ, ਹੁੜਦੰਗ ਮਚਾ ਰਹੇ, ਈਦਗਾਹ ਦੇ ਬਾਹਰ ਆ ਕੇ ਨਮਾਜ਼ੀਆਂ ਨੂੰ ਡਰਾ ਰਹੇ, ਧਮਕਾ ਰਹੇ। ਈਵਨ ਦੋ ਕਿਸੇ ਬੰਦੇ ਦੀ ਟੋਪੀ ਤੇ ਵੀ ਹੱਥ ਮਾਰਿਆ ਉਹਨਾਂ ਨੇ, ਟੋਪੀ ਵੀ ਜਿਹੜੀ ਹੈ ਉਛਾਲੀ। ਉਹ ਸਾਰਾ ਕੁਝ ਲਿਖ ਕੇ ਪੁਲਿਸ ਨੂੰ ਕੰਪਲੇਂਟ ਫਾਈਲ ਕੀਤੀ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਹਜੇ ਤੱਕ। ਇਹ ਕੰਪਲੇਂਟ ਦਿੱਤੇ ਨੂੰ ਵੀ ਘੱਟੋ ਘੱਟ ਸਾਨੂੰ ਹੋ ਗਏ ਹੋਣੇ 1.5-2 ਸਾਲ।
उस टाइम सर कौन सी सरकार थी?
ਆਮ ਆਦਮੀ ਪਾਰਟੀ ਸਰਕਾਰ ਸੀਗੀ।
ਇਹਦੇ ਵਿੱਚ ਪੰਜਾਬ ਵਕਫ ਬੋਰਡ ਦਾ ਕੀ ਸਟੈਂਡ ਹੈ ਜਦੋਂ ਦਾ ਨੋਟਿਸ ਲਗਾਇਆ?
ਦੇਖੋ, ਪੰਜਾਬ ਵਕਫ ਬੋਰਡ ਦਾ ਸਟੈਂਡ ਤੇ ਇਹ ਹੈ, ਜਦ ਦਾ ਨੋਟਿਸ ਲਾਇਆ ਵਾ, ਮੈਨੂੰ ਖੁਦ ਪਰਸਨਲੀ ਬੜਾ ਅਫਸੋਸ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਬੋਰਡ ਬਣਾਇਆ ਹੈ, ਉਹ ਬੋਰਡ ਜਿਹੜਾ ਸਿਰਫ ਤੇ ਸਿਰਫ ਪੰਜਾਬ ਵਕਫ ਬੋਰਡ ਦੀ ਬਜਾਏ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਇਸ ਚੀਜ਼ ਨੂੰ, ਤੁਸੀਂ ਚਾਹੇ ਨੋਟ ਕਰ ਲੈਣਾ, ਪੰਜਾਬ ਵਕਫ ਬੋਰਡ ਨਹੀਂ ਹੈ, ਉਹ ਮਲੇਰਕੋਟਲਾ ਵਕਫ ਬੋਰਡ ਬਣ ਕੇ ਰਹਿ ਗਿਆ। ਐਡੀ ਵੱਡੀ ਸਾਡੀ ਰਿਲੀਜੀਅਸ ਆਸਥਾ ਦਾ ਕੇਂਦਰ ਈਦਗਾਹ, ਉਹ ਨੋਟਿਸ ਲਾ ਗਏ। ਉੱਥੇ ਡਿਊਟੀ ਤਾਂ ਬਣਦੀ ਸੀ ਪੰਜਾਬ ਵਕਫ ਬੋਰਡ ਦੀ, ਉੱਥੇ ਚੇਅਰਮੈਨ ਦੀ, ਜੇ ਉੱਥੇ ਆ ਕੇ ਵਿਜ਼ਿਟ ਕਰਦੇ, ਮੈਂਬਰ ਉੱਥੇ ਆ ਕੇ ਵਿਜ਼ਿਟ ਕਰਦੇ। ਬਟ ਬਦਕਿਸਮਤੀ ਨਾਲ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹੋ ਜਿਹਾ ਇੱਕ ਬੋਰਡ ਬਣਾਇਆ ਜਿਹਦੇ ਸਾਰੇ ਮੈਂਬਰ ਜਿਹੜੇ ਹੈ ਉਹ ਮਾਝਾ ਤੇ ਦੁਆਬੇ ਤੋਂ ਕੋਈ ਨਾ ਲੈ ਕੇ ਨਾ, ਸਿਰਫ ਇੱਕ ਮੈਂਬਰ ਲੁਧਿਆਣੇ ਤੋਂ ਪਾਇਆ ਤੇ ਬਾਕੀ ਸਾਰੇ ਮੈਂਬਰ ਉਹਨਾਂ ਨੇ ਮਲੇਰਕੋਟਲੇ ਤੋਂ ਪਾਏ ਆ।
ਚੇਅਰਮੈਨ ਸਾਹਿਬ ਨਾਲ ਮੈਂ ਖੁਦ ਨਹੀਂ ਗੱਲਬਾਤ ਕੀਤੀ, ਬਟ ਮੇਰੇ ਨਾਲ ਦੇ ਸਾਥੀਆਂ ਨੇ ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, WhatsApp ਤੇ ਮੈਸੇਜ ਵੀ ਛੱਡਿਆ। ਉਹਨਾਂ ਨੇ ਇੱਕ ਰਿਪਲਾਈ ਕੀਤਾ ਕਿ ਅਸੀਂ ਅੰਡਰ ਕੰਸੀਡਰੇਸ਼ਨ ਹੈਗਾ। ਬਟ ਮੈਨੂੰ ਇਹ ਲੱਗਦਾ ਹੈ ਕਿ ਅੰਡਰ ਕੰਸੀਡਰੇਸ਼ਨ ਤੋਂ ਅਸੀਂ ਉਹ ਤਾਂ ਆਲਰੇਡੀ ਚੱਲ ਹੀ ਰਿਹਾ ਹੈ, ਕੋਰਟ ਦੇ ਵਿੱਚ ਮੈਟਰ ਸਬਜੂਡਾਈਜ਼ ਹੈਗਾ ਹੀ ਹੈ, ਕੋਰਟ ਦੇ ਵਿੱਚ ਤਾਂ ਹੈ ਹੀ ਹੈ। ਤੁਸੀਂ ਅੰਡਰ ਕੰਸੀਡਰੇਸ਼ਨ ਕੀ ਕਰ ਲਓਗੇ? ਅੰਡਰ ਕੰਸੀਡਰੇਸ਼ਨ ਤਾਂ ਦੇਖੋ, ਤੁਸੀਂ ਆ ਕੇ ਘੱਟੋ ਘੱਟ ਮੇਰੀ ਜਿਹੜੀ ਹੈ ਰਿਸਪੌਂਸਿਬਿਲਿਟੀ ਬਣਦੀ ਹੈ, ਜੇ ਅਗਰ ਚੇਅਰ 'ਤੇ ਬੈਠਾ ਮੈਂ ਕਿ ਮੇਰੇ ਕੋਲ ਚੇਅਰ ਹੈ, ਹੋ ਸਕਦਾ ਇੱਥੇ ਮੁਸਲਿਮ ਭਾਈਚਾਰਾ ਭੜਕ ਜਾਂਦਾ, ਕਿਹਦੀ ਜ਼ਿੰਮੇਵਾਰੀ ਸੀ ਆ ਕੇ ਦੱਸਣਾ ਉਹਨਾਂ ਨੂੰ, ਬਰੀਫ ਕਰਨਾ ਕਿ ਬਈ ਪਲੀਜ਼ ਕੀਪ ਪੇਸ਼ੈਂਸ, ਅਸੀਂ ਲੱਗੇ ਹੋਏ ਹਾਂ। ਪੰਜਾਬ ਵਕਫ ਬੋਰਡ ਦੀ ਡਿਊਟੀ ਹੈ, ਪੰਜਾਬ ਵਕਫ ਬੋਰਡ ਇੱਥੇ ਜਿਹੜਾ ਹੈ ਉਹਦੇ ਨੁਮਾਇੰਦੇ ਦੀ ਡਿਊਟੀ ਹੈ ਇੱਥੇ ਆ ਕੇ ਲੋਕਾਂ ਨੂੰ ਸਮਝਾਉਣਾ। ਜਦ ਕਿ ਅਸੀਂ ਆਪਣੇ ਪਰਸਨਲੀ ਜਾ ਕੇ ਕੱਲ੍ਹ ਜੁਮੇ ਦੇ ਵਿੱਚ ਜਾ ਕੇ, ਮੈਂ ਖੁਦ ਉੱਥੇ ਜੁਮੇ ਦੇ ਵਿੱਚ ਗਿਆ ਤੇ ਲੋਕਾਂ ਨਾਲ ਅਸੀਂ ਮੀਟਿੰਗ ਕੀਤੀ, ਲੋਕਾਂ ਨੂੰ ਸਾਰੀ ਗੱਲ ਦੱਸੀ ਕਿ ਅਸੀਂ ਪੂਰੀ ਤਰੀਕੇ ਦੇ ਨਾਲ ਲੀਗਲੀ ਲੱਗੇ ਹੋਏ ਹਾਂ, ਸਾਨੂੰ ਨਿਆਂ ਪ੍ਰਣਾਲੀ 'ਤੇ ਯਕੀਨ ਹੈਗਾ। ਇਹ ਡਿਊਟੀ ਚੇਅਰਮੈਨ ਦੀ ਬਣਦੀ ਸੀ, ਪੰਜਾਬ ਵਕਫ ਬੋਰਡ ਦੇ ਮੈਂਬਰਾਂ ਦੀ ਬਣਦੀ ਸੀ। ਕੋਈ ਨਹੀਂ ਉੱਥੇ ਵਿਜ਼ਿਟ ਕੀਤਾ ਪਰਸੋਂ ਤੋਂ ਲੈ ਕੇ ਅੱਜ 3 ਦਿਨ ਹੋ ਗਏ। ਆਹ ਮਲੇਰਕੋਟਲਾ ਹੈ ਜਿੱਥੇ ਚੇਅਰਮੈਨ ਸਾਹਿਬ ਬੈਠਦੇ, ਆਹ ਚੰਡੀਗੜ੍ਹ 2 ਘੰਟੇ ਦਾ ਰਸਤਾ।
ਸੋ ਜਲੰਧਰ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਜੋ ਕੰਟੋਨਮੈਂਟ ਬਿੱਲ ਹੈ, ਉਸ ਦੇ ਖਿਲਾਫ ਜਿਹੜਾ ਹੈ ਉਹ ਮੁੱਦਾ ਚੁੱਕਿਆ ਗਿਆ ਹੈ। ਸਰ, ਕੀ ਇਹ ਸਾਰਾ ਮੁੱਦਾ ਹੈ? ਕੀ ਚੱਲ ਰਿਹਾ ਵਿਵਾਦ ਸਾਡੇ?
ਇਹ ਕੰਟੋਨਮੈਂਟ ਕੋਈ ਬਿੱਲ ਨਹੀਂ, ਕੰਟੋਨਮੈਂਟ ਬੋਰਡ ਵੱਲੋਂ ਨਾ ਇੱਕ ਸਾਡੀ ਇੱਕ ਈਦਗਾਹ ਹੈਗੀ ਹੈ, ਕੰਟੋਨਮੈਂਟ ਬੋਰਡ ਦੇ ਅੰਦਰ ਆਉਂਦੀ ਹੈ ਤੇ 1905 ਤੋਂ ਲੈ ਕੇ ਹੁਣ ਤੱਕ ਉੱਥੇ ਮੁਸਲਿਮ ਭਾਈਚਾਰਾ ਆਪਣੀ ਨਮਾਜ਼ ਅਦਾ ਕਰਦਾ ਹੈ ਤੇ ਕੰਟੀਨਿਊਸਲੀ ਕੋਈ ਦਿੱਕਤ ਨਹੀਂ ਸੀਗੀ। ਪਿਛਲੇ 2021 ਤੋਂ ਲੈ ਕੇ 20 ਤੋਂ ਲੈ ਕੇ ਕੰਟੋਨਮੈਂਟ ਬੋਰਡ ਦੇ ਵਿੱਚ ਅਸੀਂ ਉਹ ਬਿਲਡਿੰਗ ਪੁਰਾਣੀ ਹੋਣ ਕਰਕੇ ਪਰਮਿਸ਼ਨ ਲੈਣ ਲਈ ਇੱਕ ਸਾਈਟ ਪਲਾਨ ਤੇ ਇੱਕ ਐਪਲੀਕੇਸ਼ਨ ਦਿੱਤੀ ਸੀ। ਉਸ ਐਪਲੀਕੇਸ਼ਨ ਤੇ ਸਾਰਾ ਪ੍ਰੋਸੀਜਰ ਫੋਲੋ ਕਰਨ ਤੋਂ ਬਾਅਦ, ਪਬਲਿਕ ਨੋਟਿਸ ਦੇਣ ਤੋਂ ਬਾਅਦ, ਨੋ ਆਬਜੈਕਸ਼ਨ ਲੈਣ ਤੋਂ ਬਾਅਦ ਸਾਨੂੰ ਕੰਟੋਨਮੈਂਟ ਬੋਰਡ ਵੱਲੋਂ ਪਰਮਿਸ਼ਨ ਗ੍ਰਾਂਟ ਕੀਤੀ ਗਈ, ਸਾਡਾ ਸਾਈਟ ਪਲਾਨ ਅਪਰੂਵ ਕਰਤਾ ਸੀ। There after ਕੀ ਹੋਇਆ, ਕਿਸੇ ਪੋਲੀਟੀਕਲ ਪ੍ਰੈਸ਼ਰ ਥੱਲੇ ਆ ਕੇ ਜਾਂ ਕੋਈ ਇਨਫਲੂਐਂਸ ਦੇ ਵਿੱਚ ਉਹਨਾਂ ਨੇ ਉਹਨੂੰ ਹੋਲਡ ਕਰਤਾ। ਪਹਿਲਾਂ ਇੱਕ ਲੈਟਰ ਕੱਢ ਕੇ ਸਾਨੂੰ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਕਿਉਂ ਹੋਲਡ ਕੀਤਾ ਹੈ, ਪਰ ਕੋਈ ਰਿਪਲਾਈ ਨਹੀਂ ਫਾਈਲ ਕੀਤਾ। ਅਸੀਂ ਆਨਰੇਬਲ ਹਾਈ ਕੋਰਟ ਕੋਲ ਗਏ। ਜਦੋਂ ਉਹਨਾਂ ਨੂੰ ਪਤਾ ਲੱਗਾ ਅਸੀਂ ਕੋਰਟ ਕੋਲ ਅਪਰੋਚ ਕੀਤਾ ਹੈ, ਫਿਰ ਇਹਨਾਂ ਨੇ ਸਾਡਾ ਸਾਈਟ ਪਲਾਨ ਤੇ ਉਹ ਪਰਮਿਸ਼ਨ ਜਿਹੜੀ ਹੈ ਉਹ ਰੱਦ ਕਰ ਦਿੱਤੀ। ਰੱਦ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹੈ ਉਹ ਉੱਥੇ ਬਣਾਉਣ ਤੋਂ ਰੋਕ ਦਿੱਤਾ ਕਿ ਤੁਸੀਂ ਬਣਾ ਨਹੀਂ ਸਕਦੇ। ਇਹਦੇ ਵਾਸਤੇ ਅਸੀਂ ਸਟੇਟ ਅਫਸਰ ਨੂੰ, ਬ੍ਰਿਗੇਡੀਅਰ ਸਾਹਿਬ ਨੂੰ ਉੱਥੇ ਲੋਕਲ ਐਪਲੀਕੇਸ਼ਨਸ ਦਿੱਤੀਆਂ, ਬਥੇਰਾ ਕੁਛ ਉਹਨਾਂ ਨੂੰ ਮਿਲੇ, ਬਟ ਉੱਥੇ ਉਹਨਾਂ ਨੇ ਕੋਈ ਸੁਣਵਾਈ ਸਾਡੀ ਨਹੀਂ ਕੀਤੀ। ਹੁਣ ਪਰਸੋਂ ਉਹਨਾਂ ਨੇ ਇੱਕ ਨਵਾਂ ਨੋਟਿਸ ਜਿਹੜਾ ਉੱਥੇ ਲਾਤਾ ਕਿ ਇਹ ਬਿਲਡਿੰਗ ਜਿਹੜੀ ਹੈ ਜਾਂ ਇਹ ਜਿਹੜੀ ਈਦਗਾਹ ਹੈ ਉਹ ਤੁਹਾਡੀ ਹੈ ਹੀ ਨਹੀਂ।
ਜੀ, ਕੀ ਮਾਲਿਕਾਨਾ ਜਿਹੜਾ ਹੱਕ ਹੈ ਇਸ ਪ੍ਰਾਪਰਟੀ ਦਾ ਹੈਗਾ ਹੈ? ਜਿਵੇਂ ਤੁਸੀਂ ਕਹਿ ਰਹੇ ਕਿ 1905 ਤੋਂ ਲੈ ਕੇ ਕੋਈ ਇੱਦਾਂ ਦਾ ਸਵਾਲ ਜਿਹੜਾ ਪ੍ਰਸ਼ਨ ਚਿੰਨ੍ਹ ਨਹੀਂ ਲੱਗਿਆ, ਸੋ ਹੁਣ ਕਿਉਂ ਇਹ ਸਵਾਲ ਚੱਕੇ ਜਾ ਰਹੇ ਨੇ? ਵਕਫ ਬੋਰਡ, ਪੰਜਾਬ ਵਕਫ ਬੋਰਡ ਦੇ ਨਾਲ ਜਿਹੜਾ ਗੱਲਬਾਤ ਕਰਨ ਦੀ ਜਿਹੜੀ ਗੁਜ਼ਾਰਿਸ਼ ਕਿਉਂ ਕੀਤੀ?
ਦੇਖੋ, ਇਦਾਂ ਆ ਕਿ ਇਹ ਜਿਹੜੀ ਹੈ ਜਿਹੜਾ ਸਰਵੇ ਹੋਇਆ ਸੀ, ਕੰਡਕਟ ਹੋਇਆ ਸੀ ਆਫਟਰ ਪਾਰਟੀਸ਼ਨ ਦੇਸ਼ ਦੀ, ਉਹਦੇ ਵਿੱਚ ਖੁਦ ਸੈਂਟਰ ਗਵਰਨਮੈਂਟ ਨੇ ਜਿਹੜਾ ਹੈ ਇਹਦੀ ਨੋਟੀਫਿਕੇਸ਼ਨ ਕੀਤੀ ਹੈ ਆਪਣੇ ਆਫੀਸ਼ੀਅਲ ਗਜਟ ਦੇ ਵਿੱਚ।
ਤੇ ਇਹਦਾ ਸਰਵੇ ਕੰਡਕਟ ਹੋਇਆ, ਸਰਵੇ ਵੀ ਸਾਡੇ ਕੋਲ ਹੈਗਾ। ਸਰਵੇ ਨੰਬਰ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਰਵੇ ਨੰਬਰ ਜਿਹੜਾ ਇਹਦਾ ਪ੍ਰਾਪਰਟੀ ਦਾ ਸਰਵੇ ਹੋਇਆ ਸੀ, ਕਿਉਂਕਿ ਜਦੋਂ ਪਾਰਟੀਸ਼ਨ ਹੋਈ ਸੀ, ਉਸ ਤੋਂ ਬਾਅਦ ਪ੍ਰਾਪਰਟੀਆਂ ਦੇ ਸਰਵੇ ਕੀਤੇ ਗਏ ਸੀ। 283/2513 ਇਹਦਾ ਜਿਹੜਾ ਸਰਵੇ ਨੰਬਰ ਆ, 1.7 ਏਕੜ ਜਿਹੜੀ ਜ਼ਮੀਨ ਹੈਗੀ ਆ, ਹਰਦਿਆਲ ਨਗਰ ਜਿਹੜਾ ਹੈਗਾ ਰੋਡ ਸਿਚੁਏਟਡ, 19/11/2020 ਦੇ ਵਿੱਚ ਜਿਹੜੀ ਹੈ ਆਪਾਂ ਇਹਨੂੰ ਕੰਸਟਰਕਸ਼ਨ ਵਾਸਤੇ ਐਪਲੀਕੇਸ਼ਨ ਦਿੱਤੀ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਸੈਂਕਸ਼ਨ ਕਰ ਦਿੱਤੀ ਸੀ। ਆਹ ਲੈਟਰ ਜਿਹੜੀ ਹੈਗੀ ਇਹਨਾਂ ਨੇ 21/11/2020 ਦਿੱਤਾ। ਬਾਅਦ ਦੇ ਵਿੱਚ ਇਹਨਾਂ ਨੇ ਹੋਲਡ ਕਰਤਾ ਇੱਕ ਲੈਟਰ ਦੇ ਕੇ 28/1 ਨੂੰ, ਠੀਕ ਹੈ। ਇਹ ਸਾਰਾ ਮੈਟਰ ਹੈਗਾ। ਟਾਈਟਲ ਸਾਡਾ ਕਲੀਅਰ ਹੈਗਾ, ਰੈਵਨਿਊ ਰਿਕਾਰਡ ਸਾਡੇ ਕੋਲ ਹੈਗਾ, ਸਭ ਕੁਝ ਸਾਡੇ ਕੋਲ ਹੈਗਾ, ਪੋਜੈਸ਼ਨ ਸਾਡੇ ਕੋਲ 1905 ਤੋਂ ਹੈਗਾ, ਕੋਈ ਇਸ਼ੂ ਹੀ ਨਹੀਂ ਹੈਗਾ। ਬਟ ਇਹ ਮੈਨੂੰ ਲੱਗਦਾ ਇੰਟੈਂਸ਼ਨਲੀ ਕੋਈ ਬੜੀ ਜਿਹੜੇ ਹੈ ਇਹਦੇ ਵਿੱਚ ਫੋਰਸਿਸ ਹੈਗੀਆਂ ਕੁਝ ਲੱਗੀਆਂ, ਜੋ ਪੰਜਾਬ ਦਾ ਮਾਹੌਲ 27 ਦੇ ਵਿੱਚ ਜਿਹੜਾ ਪੰਜਾਬ ਦਾ ਖਰਾਬ ਕਰਨਾ ਚਾਹੁੰਦੀਆਂ। ਜਿੱਦਾਂ ਰੈਸਟ ਆਫ ਇੰਡੀਆ ਦੇ ਵਿੱਚ ਦੇਖਦੇ ਹਾਂ ਅਸੀਂ, ਹਿੰਦੂ ਮੁਸਲਿਮ ਕਰਕੇ ਲੜਾ ਕੇ ਪੋਲੀਟੀਕਲ ਪਾਰਟੀ ਜਿਹੜੀਆਂ ਅੱਜ ਕੱਲ੍ਹ ਵੋਟ ਲੈ ਰਹੀਆਂ, ਪੰਜਾਬ ਦੇ ਵਿੱਚ ਵੀ ਇਹੋ ਜਿਹਾ ਕੋਈ ਪੈਂਤਰਾ ਜਿਹੜਾ ਉਹਨਾਂ ਵੱਲੋਂ ਖੇਡਿਆ ਜਾ ਰਿਹਾ। ਤੇ ਅਸੀਂ ਇਹ ਜਿਹੜਾ ਪੈਂਤਰਾ ਹੈ ਉਹਨਾਂ ਦਾ ਜਾਂ ਇਹਨਾਂ ਦਾ ਜੋ ਪਲਾਨ ਹੈ, ਇਹ ਐਗਜ਼ੀਕਿਊਟ ਇੱਥੇ ਨਹੀਂ ਹੋਣ ਦੇਣਾ। ਇਹਦੇ ਕਰਕੇ ਅਸੀਂ ਅੱਜ PC ਕੀਤੀ ਹੈਗੀ।
ਤੁਸੀਂ ਕਹਿ ਰਹੇ ਹੋ ਕਿ ਸਿਆਸੀ ਦਬਾਅ ਹੇਠ ਜਿਹੜਾ ਹੈ ਇਹ ਸਾਰਾ ਜਿਹੜਾ ਹੈ ਉਹ ਜਿਹੜਾ ਇਹ ਕੈਂਟੋਨਮੈਂਟ ਬੋਰਡ ਹੈ ਇਹ ਕਰ ਰਿਹਾ। ਸੋ ਕਿਸ ਵੱਲ ਤੁਹਾਡਾ ਇਸ਼ਾਰਾ ਲੱਗਦਾ ਹੈ?
ਦੇਖੋ, ਇਸ਼ਾਰਾ ਤਾਂ ਜੋ ਜੋ ਸਟੇਟ ਗਵਰਨਮੈਂਟਸ ਚਲਾ ਰਹੀਆਂ ਸਟੇਟ ਨੂੰ, ਚਾਹੇ ਉਹ ਪੰਜਾਬ ਸਟੇਟ ਗਵਰਨਮੈਂਟ ਹੈ, ਚਾਹੇ ਉਹ ਸੈਂਟਰ ਦੀ ਹੈ। ਹੁਣ ਕੰਟੋਨਮੈਂਟ ਏਰੀਆ ਜਿਹੜਾ ਬੋਰਡ ਹੈ ਡਿਫੈਂਸ, ਉਹ ਸੈਂਟਰ ਦੇ ਅੰਦਰ ਆਉਂਦਾ ਹੈ, ਤਾਂ ਓਬਵੀਅਸ ਹੈ ਕੋਈ ਸੈਂਟਰ ਦਾ ਪਾਰਟੀ ਦਾ, ਪੋਲੀਟੀਕਲ ਪਾਰਟੀ ਦਾ ਹੀ ਕੋਈ ਲੀਡਰ ਹੋਏਗਾ ਜਿਹੜਾ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਸਿੱਖ ਭਾਈਚਾਰਾ ਹੋਵੇ ਜਾਂ ਕੋਈ ਵੀ ਸ਼ੋਭਾ ਯਾਤਰਾ ਹੋਣ, ਉਹਨਾਂ ਦੇ ਵਿੱਚ ਫੁੱਲਾਂ ਨਾਲ ਮਤਲਬ ਜਿਹੜੀ ਆ ਸਵਾਗਤ ਕੀਤਾ ਜਾਂਦਾ ਹੈ ਨਾ, ਤੇ ਮੁਸਲਿਮ ਭਾਈਚਾਰੇ ਦੇ ਨਾਲ ਕਿਉਂ ਇੰਨਾ ਨਫ਼ਰਤ ਭਰਿਆ ਜਿਹੜਾ ਮਾਹੌਲ ਜਿਹੜਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਪੰਜਾਬ ਦੇ ਵਿੱਚ ਸਪੈਸ਼ਲੀ ਜਿਹੜਾ ਇਹ ਮਾਹੌਲ ਕਿਉਂ ਕ੍ਰੀਏਟ?
ਪੰਜਾਬ ਦੇ ਵਿੱਚ 2027 ਦੇ ਵਿੱਚ ਇਲੈਕਸ਼ਨਸ ਹੈਗੀਆਂ ਤੇ ਜਿੱਥੇ ਜਿੱਥੇ ਵੀ ਇਲੈਕਸ਼ਨਸ ਹੁੰਦੀਆਂ, ਉੱਥੇ ਉੱਥੇ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕਰਕੇ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਹੈ ਕਿ ਆਪਣੀ ਗੱਦੀ ਜਿਹੜੀ ਹੈ ਉਹ ਬਚਾ ਲਓ, ਸੱਤਾ ਦੇ ਵਿੱਚ ਆ ਜਾਓ। ਬਟ ਇਹ ਜਿਹੜੀ ਚੀਜ਼ ਹੈ ਡੈਮੋਕ੍ਰੇਸੀ ਲਈ ਤੇ ਦੇਸ਼ ਦੇ ਲਈ ਬੜੀ ਖਤਰਨਾਕ ਹੈ, ਕਿਉਂਕਿ ਤਕਰੀਬਨ ਜਿੰਨੀਆਂ ਕੁਰਬਾਨੀਆਂ ਸਾਰਿਆਂ ਨੇ ਦਿੱਤੀਆਂ, ਉਸ ਤੋਂ ਕਈ ਗੁਣਾ ਜ਼ਿਆਦਾ, ਕਈ ਸੌ ਗੁਣਾ ਜ਼ਿਆਦਾ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਅਸੀਂ ਕੁਰਬਾਨੀਆਂ ਦਿੱਤੀਆਂ। ਤਕਰੀਬਨ ਸਾਡੇ 2000 ਮੌਲਵੀ ਜਿਹੜੇ ਹੈਗੇ, ਸਕਾਲਰ, ਇਸਲਾਮਿਕ ਮੌਲਵੀ, ਉਹਨਾਂ ਨੇ ਆਪਣੀ ਸ਼ਹਾਦਤਾਂ ਦੇ ਦਿੱਤੀਆਂ ਇਸ ਮੁਲਕ ਨੂੰ ਆਜ਼ਾਦ ਕਰਨ ਵਾਸਤੇ। ਅੱਜ ਉਹੀ ਮੁਲਕ ਦੇ ਵਿੱਚ ਜਿਹੜਾ ਹੈ ਸਾਨੂੰ ਟਾਰਗੇਟ ਕਰਕੇ ਉਹ ਜਿਹੜੀ ਹੈ ਸਰਕਾਰਾਂ ਬਣਾਈਆਂ ਜਾ ਰਹੀਆਂ। ਇਹੀ ਸਾਡੇ ਲਈ ਬੜੇ ਅਫਸੋਸ ਦੀ ਗੱਲ ਹੈ ਕਿ ਮੁੱਦੇ ਕਿਤੇ ਪਿੱਛੇ ਛੁੱਟ ਗਏ ਆ। ਮੁੱਦੇ ਤਾਂ ਪੋਲੀਟੀਕਲ ਹੋਣੇ ਚਾਹੀਦੇ, education, roads, streets, street lights, food, shelter, medical, ਪਰ ਮੁੱਦੇ ਕੀ ਆ? ਹਿੰਦੂ ਮੁਸਲਮਾਨ। ਇਹੀ ਸਾਡੀ ਜਿਹੜੀ ਹੈ ਬੜੀ ਵਿਡੰਬਨਾ ਇਸ ਮੁਲਕ ਦੀ ਪੋਲਿਟਿਕਸ ਦੀ ਕਿ ਅੱਜ ਹਿੰਦੂ ਮੁਸਲਮਾਨ ਕਰਕੇ, ਅੱਜ ਮੈਨੂੰ ਲੱਗਦਾ ਹੈ ਜਿਹੜੀ ਈਦਗਾਹ ਟਾਰਗੇਟ ਕੀਤੀ ਗਈ ਹੈ, ਇਹ ਵੀ ਇਹਦਾ ਹੀ ਇੱਕ ਹਿੱਸਾ ਹੈ ਕਿ ਮੁਸਲਮਾਨਾਂ ਨੂੰ ਟਾਰਗੇਟ ਕਰੋ। ਪੰਜਾਬ ਦੇ ਵਿੱਚ ਵੀ 2027 ਚ ਇਲੈਕਸ਼ਨ ਹੈਗੀ ਆ, ਹੁਣ ਤੋਂ ਜਿਹੜੀ ਹੈ ਇਹਦੀ ਤਿਆਰੀਆਂ ਮੈਨੂੰ ਲੱਗਦਾ ਸ਼ੁਰੂ ਹੋ ਗਈਆਂ। ਇਸੇ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰ ਰਿਹਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਆਪਣੇ ਆਪ ਨੂੰ ਸੈਕੂਲਰ ਕਹਿੰਦੇ ਹੋ, ਅਗਰ ਸੈਕੂਲਰ ਕਹਿੰਦੇ ਹੋ ਤਾਂ ਸੈਕੂਲਰ ਬੇਸਡ ਹੋ ਕੇ ਜਿਹੜੀ ਸਿਆਸਤ ਕਰੋ। ਇਸ ਮੁੱਦੇ ਦੇ ਵਿੱਚ ਇੰਟਰਫੇਰੈਂਸ ਕਰਕੇ ਜਿਹੜੇ ਮੁਸਲਮਾਨਾਂ ਦੀ ਜਿਹੜੀ ਈਦਗਾਹ ਹੈ, ਇਹਨੂੰ ਬਚਾਉਣ ਦੇ ਵਿੱਚ ਸਾਡਾ ਸਾਥ ਦਿਓ।
ਜੀ, ਜਿਵੇਂ ਹੁਣ 29 ਨੂੰ ਤੁਸੀਂ ਕਹਿ ਰਹੇ ਹੋ ਕਿ ਗੱਲਬਾਤ ਕੀਤੀ ਜਾਵੇਗੀ ਪੰਜਾਬ ਸਰਕਾਰ ਦੇ ਨਾਲ, ਸੋ ਕੀ ਲੱਗਦਾ ਕਿ ਸਫਲ ਸੁਣਵਾਈ ਹੋਵੇਗੀ?
ਦੇਖੋ, ਉਮੀਦ ਤੇ ਦੁਨੀਆ ਕਾਇਮ ਆ। ਇਹੀ ਸਰਕਾਰਾਂ ਅਸੀਂ ਚੁਣਦੇ ਆ, ਇਹਨਾਂ ਹੀ ਸਰਕਾਰਾਂ ਤੋਂ ਉਮੀਦ ਰੱਖਣੀ ਪੈਂਦੀ ਹੈ। ਉਮੀਦ ਹੈਗੀ ਆ ਪੋਜ਼ੀਟਿਵਲੀ, ਅਸੀਂ ਪੋਜ਼ੀਟਿਵ ਸੋਚਦੇ ਹਾਂ। ਅਸੀਂ ਤਾਂ ਕੋਰਟ ਨੂੰ ਵੀ ਅਪਰੋਚ ਕੀਤਾ ਹੈ ਵੀ ਅਸੀਂ ਪੋਜ਼ੀਟਿਵ ਸੋਚਦੇ ਹਾਂ, ਪੋਜ਼ੀਟਿਵ ਸੋਚ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਉਮੀਦ ਤਾਂ ਪੂਰੀ ਹੈਗੀ ਵੀ ਸਾਡੀ ਜਗ੍ਹਾ ਹੈ, 1905 ਤੋਂ ਸਾਡਾ ਪੋਜੀਸ਼ਨ ਆ, ਅਸੀਂ 1905 ਤੋਂ ਲੈ ਕੇ 9 ਤੋਂ ਲੈ ਕੇ ਹੁਣ ਤੱਕ ਨਮਾਜ਼ ਅਦਾ ਕਰ ਰਹੇ ਹਾਂ। ਹੁਣ ਸਾਡਾ ਕੋਈ 12 ਸਾਲ ਬਾਅਦ ਤਾਂ ਕਾਨੂੰਨ ਕਹਿੰਦਾ ਵੀ ਐਡਵਰਸ ਪੋਜੀਸ਼ਨ ਬਣ ਜਾਂਦਾ ਤੁਹਾਡੇ ਕੋਲ, ਜਿਹਦੇ ਕਿਸੇ ਜਗ੍ਹਾ 'ਤੇ ਕਬਜ਼ਾ ਹੈ ਤੁਹਾਡਾ, ਐਡਵਰਸ ਪੋਜੀਸ਼ਨ ਦਾ ਰਾਈਟ ਤੁਹਾਡੇ ਕੋਲ, ਤੁਹਾਡੀ ਐਡਵਰਸ ਪੋਜੀਸ਼ਨ ਦੇ ਵਿੱਚ ਤੁਹਾਡੀ ਓਨਰਸ਼ਿਪ ਹੋ ਜਾਂਦੀ ਹੈ। ਸਾਡੀ ਤਾਂ 100 ਸਾਲ ਤੋਂ ਜ਼ਿਆਦਾ ਦੀ ਜਿਹੜਾ ਪੋਜੀਸ਼ਨ ਹੈਗਾ, ਉੱਥੇ ਨਮਾਜ਼ ਪੜ੍ਹ ਰਹੇ ਹਾਂ ਅਸੀਂ।
ਇਸੇ ਤਰ੍ਹਾਂ ਮੈਂ ਆਖਰੀ ਸਵਾਲ ਕਰਾਂਗੀ। ਹੁਣ ਇਸੇ ਤਰ੍ਹਾਂ ਜਿੱਦਾਂ ਧਰਮਾਂ ਦੇ ਨਾਂ ਤੇ ਜਿਹੜਾ ਹੈ ਉਹ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਦੇ ਚਲਦੇ ਹੁਣ ਜੇਕਰ ਗੋਲਡਨ ਟੈਂਪਲ ਦੀ ਗੱਲ ਕਰੀਏ ਤਾਂ ਉੱਥੇ ਵੀ ਕਿੰਨੀਆਂ ਸਾਰੀਆਂ ਈਮੇਲਸ ਜਿਹੜੀਆਂ ਨੇ ਆ ਚੁੱਕੀਆਂ ਨੇ, ਗੋਲਡਨ ਟੈਂਪਲ ਨੂੰ ਵੀ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰ, ਕੀ ਕਹਿਣਾ ਚਾਹੋਗੇ, ਕਿਸ ਦਾ ਹੱਥ ਲੱਗਦਾ ਹੈ?
ਮੈਂ ਇੱਕ ਗੱਲ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਿਹਾ ਕਿ ਦੇਖੋ, ਇਸ ਮੁਲਕ ਦੇ ਵਿੱਚ 2014 ਤੋਂ ਬਾਅਦ ਟੋਟਲੀ ਸਿਨੈਰੀਓ ਜਿਹੜਾ ਚੇਂਜ ਹੋ ਗਿਆ ਹੈ। ਇਕੱਲੇ ਮੁਸਲਮਾਨ ਨਹੀਂ, ਸਾਰੀ ਮਾਈਨੋਰਿਟੀਜ਼ ਟਾਰਗੇਟ ਨੇ। ਅੱਜ ਤੱਕ ਨਹੀਂ ਸੁਣਿਆ ਸੀ ਕਿਸੇ ਹਰਮੰਦਰ ਸਾਹਿਬ, ਕਿਉਂਕਿ ਸਾਰਿਆਂ ਦੀ ਆਸਥਾ ਉੱਥੇ ਹੈਗੀ ਹੈ। ਉੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਜਾਂਦੇ। ਕਿਸੇ ਧਾਰਮਿਕ, ਕਿਸੇ ਆਮ ਬੰਦੇ, ਆਮ ਸ਼ਹਿਰੀ ਨੂੰ ਤਾਂ ਕੋਈ ਪ੍ਰੋਬਲਮ ਹੈ ਹੀ ਨਹੀਂ। ਹੁਣ ਉੱਥੇ ਕਿਹਨੇ ਉੱਥੇ ਜਿਹੜੀ ਹੈ ਥ੍ਰੈਟ ਕੀਤੀ ਹੈ ਜਾਂ ਕਿਹਨੇ ਇੱਦਾਂ ਦੀ ਸ਼ਰਾਰਤ ਕੀਤੀ ਹੈ? ਉਹੀ ਲੋਕਾਂ ਨੇ ਕੀਤੀ ਹੈ ਜੋ 2027 ਦੇ ਵਿੱਚ ਆਪਣੀ ਜ਼ਮੀਨ ਇੱਥੇ ਸਿਆਸੀ ਮਜ਼ਬੂਤ ਕਰਨਾ ਚਾਹੁੰਦੇ ਆ, ਇੱਕ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ। ਤੋਂ ਮੈਂ ਇਹ ਸਮਝਦਾ ਕਿ ਇਹ ਜਿਹੜਾ ਚਾਹੇ ਹਰਮੰਦਰ ਸਾਹਿਬ ਹੈ, ਇੱਕ ਐਡਾ ਵੱਡਾ ਆਸਥਾ ਦਾ ਕੇਂਦਰ ਹੈ ਜਿਹਦੇ ਨਾਲ ਸਾਰੇ ਪੰਜਾਬ ਦੇ ਲੋਕਾਂ ਦੀ ਆਸਥਾ ਜੁੜੀ ਹੈ। ਉਹ ਕਿਸੇ ਇੱਕ ਪਾਰਟੀਕੂਲਰ ਇੱਕ ਧਰਮ ਦਾ ਨਹੀਂ ਹੈ। ਜੇ ਮੈਂ ਕਹਾਂ ਸਿੱਖ ਭਾਈਚਾਰੇ ਦਾ, ਤੇ ਸਿੱਖ ਭਾਈਚਾਰੇ ਦਾ ਨਹੀਂ ਹੈ। ਉੱਥੇ ਅਸੀਂ ਵੀ ਜਾਂਦੇ ਹਾਂ, ਸਾਡਾ ਵੀ ਉੱਥੇ ਸਾਡੀ ਅਟੈਚਮੈਂਟ ਹੈਗੀ ਆ, ਸਾਰੇ ਦੇ ਅਟੈਚਮੈਂਟ ਹੈਗੀ ਆ। ਕਿਉਂ? ਕਿਉਂਕਿ ਉਹਨਾਂ ਹਰਮੰਦਰ ਸਾਹਿਬ ਦੀ ਨੀਹਾਂ ਦੇ ਵਿੱਚ ਅਸੀਂ ਹੈਗੇ ਹਾਂ। ਉਹਦੀ ਨੀਂਹ ਜਿਹੜੀ ਹੈ ਸਾਈਂ ਮੀਆਂ ਮੀਰ ਜੀ ਨੇ ਰੱਖੀ ਹੈ, ਉਹ ਇਸ ਕਰਕੇ ਕਿਉਂਕਿ ਸਾਡੀ ਜਿਹੜੀ ਸਾਂਝ ਹੈ ਉਹ ਨੀਹਾਂ ਦੇ ਵਿੱਚ ਰਹੇ। ਨੀਹਾਂ ਹਮੇਸ਼ਾ ਮਜ਼ਬੂਤ ਹੋਣਗੀਆਂ, ਬਿਲਡਿੰਗ ਤਾਂ ਹੀ ਟਿਕਦੀ ਹੈ। ਸਾਡੀ ਮਜ਼ਬੂਤੀ ਹਰਮੰਦਰ ਸਾਹਿਬ ਦੇ ਨਾਲ, ਚਾਹੇ ਸਿੱਖ ਕੌਮ ਦੇ ਨਾਲ, ਸਿੱਖ ਭਾਈਚਾਰੇ ਦੇ ਨਾਲ, ਸਾਡੀ ਨੀਹਾਂ ਦੇ ਵਿੱਚ ਮਜ਼ਬੂਤ ਹੈ। ਨੀਹਾਂ ਕਿੱਦਾਂ ਪੱਟ ਦੋਗੇ ਤੁਸੀਂ? ਨੀਹਾਂ ਨਹੀਂ ਪੱਟ ਸਕਦੇ। ਇਸ ਕਰਕੇ ਅਸੀਂ ਜਿਹੜਾ ਹੈ, ਜਿਹੜੀ ਆ ਥ੍ਰੈਟ ਆ ਰਹੇ ਆ, ਜਿਹੜੇ ਥ੍ਰੈਟ ਦੇ ਰਹੇ, ਉਹਨਾਂ ਲੋਕਾਂ ਨੂੰ ਇਸ ਦੱਸਣਾ ਚਾਹੁੰਦੇ ਆ ਕਿ ਤੁਸੀਂ ਇੱਥੇ ਜਿਹੜਾ ਹੈ ਆਪਣੀ ਨਫ਼ਰਤ ਦੀ ਸਿਆਸਤ ਜਾਂ ਨਫ਼ਰਤ ਦੀ ਪੋਲਿਟਿਕਸ ਜਾਂ ਨਫ਼ਰਤ ਦੀ ਜਿਹੜਾ ਖੇਡ ਖੇਡ ਰਹੇ ਹੋ, ਇਹਨਾਂ ਦੇ ਵਿੱਚ ਸਕਸੈਸ ਨਹੀਂ ਹੋਵੋਗੇ, ਨਾ ਅਸੀਂ ਹੋਣ ਦੇਣਾ ਹੀ ਹੈ।
ਸੋ ਪ੍ਰੈਸ ਕਾਨਫਰੰਸ ਹੋਈ ਹੈ, ਅਸੀਂ ਇਸ ਦੇ ਚਲਦਿਆਂ ਜਿਹੜੇ ਤੁਹਾਡੇ ਨਾਲ ਸਾਂਝਾ ਕੀਤਾ ਹੈ, ਜਿਹੜੇ ਮੁਸਲਿਮ ਭਾਈਚਾਰੇ ਨੇ ਉਹਨਾਂ ਦਾ ਕਹਿਣਾ ਹੈ ਕਿ ਜੋ ਸਾਡੇ ਮੁਸਲਿਮ ਅਧਿਕਾਰ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸਿਆਸੀ ਦਬਾਅ ਹੇਠ ਕੀਤੀ ਜਾ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਤੁਹਾਡੇ ਨਾਲ ਜਿਹੜੀਆਂ ਨੇ ਉਹ ਸ਼ੇਅਰ ਕੀਤੀਆਂ ਨੇ ਅਸੀਂ। ਸੋ ਇਸੇ ਤਰ੍ਹਾਂ ਹੋਰ ਪ੍ਰੋਗਰਾਮ ਦੇਖਣ ਦੇ ਲਈ ਜੁੜੇ ਰਹੋ RPD 24 ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।